ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਹੈ ਭਾਈ ਸਾਹਿਬ? ਅਮਰਜੀਤ ਸਿੰਘ ਜੀ, ਮੈਂ ਰਿਆਜ਼ ਕਰ ਰਿਹਾ ਸੀ। ਹਾਂਜੀ, ਹੋਰ ਵੀਰ ਕੀ ਹਾਲ ਆ?
ਵਧੀਆ ਬਾਈ।
ਠੀਕ ਠਾਕ ਜੀ। ਹਾਂਜੀ ਵੀਰ ਜੀ।
ਗੱਲ ਕਰਨੀ ਹੁਣ ਬਾਈ, ਦੱਸੋ ਕੌਣ ਭੇਡ ਬੱਕਰੀ ਆ ਤੇ ਕੌਣ ਕੀ ਹਿਸਾਬ ਦਾ ਵਾ?
ਹਾਂਜੀ, ਆ ਰਾਤ ਮੈਨੂੰ ਮੈਸੇਜ ਆ ਰਿਹਾ ਸੀ ਬੰਦੇ ਦਾ।
ਹਾਂ।
ਮੈਨੂੰ ਕਹਿੰਦਾ ਤੂੰ RSS ਦਾ ਏਜੰਟ ਆ।
ਰਾਤ ਨਹੀਂ, ਸਵੇਰੇ।
ਰਾਤ ਆਹੋ, ਮੈਂ ਤਾਂ ਹੁਣ ਆਹੋ ਆਹੋ, ਮੈਂ ਆ ਕੇ ਜਦੋਂ ਟੈਕਸੀ ਬੰਦ ਕੀਤੀ ਆ ਉਦੋਂ ਦੀ ਗੱਲ ਆ।
ਸਵੇਰੇ ਤੁਸੀਂ ਮੈਨੂੰ ਰਿਪਲਾਈ ਕੀਤਾ। ਹਾਂ।
ਮੈਨੂੰ ਕਹਿੰਦਾ ਤੂੰ RSS ਦਾ ਏਜੰਟ ਆ। ਤੂੰ ਹੀ ਕਹਿ ਰਿਹਾ ਸੀ?
ਹਾਂ, ਮੈਂ ਕਹਿ ਰਿਹਾ ਸੀ।
ਕਿਉਂ, ਕਿਹੜੇ ਭਾਈ, ਕੀ ਸਬੂਤ ਆ
ਗੁਰਪ੍ਰੀਤ ਕੈਲੀਫੋਰਨੀਆ ਕੌਣ ਬੰਦਾ?
ਤੁਹਾਡੇ ਕੋਲ? ਸਬੂਤ ਹੈ ਕੋਈ RSS ਦਾ ਏਜੰਟ ਆ ਉਹ?
ਚਲੋ ਇਹ ਛੱਡੋ ਬਈ, ਤੁਸੀਂ ਯਾਰ ਭੇਡ ਬੱਕਰੀਆਂ ਕਹਿੰਦੇ, ਮੋਨੇ ਭੇਡ ਬੱਕਰੀਆਂ ਵਾ ਯਾਰ।
ਹੈਗਾ ਵਾ
ਨਾ, ਬਿਨ ਸ਼ਸਤਰਨ ਕੇਸੋਂ ਨਰ ਭੇਡ ਜਨੋ, ਇਹਦਾ ਮੈਨੂੰ ਅਰਥ ਦੱਸ ਦਿਓ। ਗੁਰੂ ਗੋਬਿੰਦ ਸਿੰਘ ਜੀ ਦੇ ਸ਼ਬਦ ਨੇ, ਮੇਰੇ
ਯਾਰ।
ਸਾਡੇ
ਗੁਰੂ
ਨਹੀਂ ਹੈਗੇ
ਉਹਦਾ
ਗੋਬਿੰਦ ਸਿੰਘ ਜੀ ਨੇ ਤਾਂ ਬਹੁਤ ਕੁਝ ਕਿਹਾ ਵਾ ਯਾਰ, ਤੂੰ ਇਹ ਗੱਲ ਕਰ।
ਭਾਈ ਸਾਹਿਬ। ਫਿਰ ਅਸੀਂ ਗੁਰੂ ਸਾਹਿਬ ਦੀ ਉਹ ਗੱਲ ਕਰਦੇ ਆ। ਅਸੀਂ ਆਪਣੇ ਕੋਲੋਂ ਨਹੀਂ,
ਗੁਰੂ ਸਾਹਿਬ ਨੇ ਤਾਂ ਇਹ ਵੀ ਕਿਹਾ ਵੀ ਧੀਆਂ ਭੈਣਾਂ ਦੀ ਇੱਜ਼ਤ ਕਰੋ, ਤੂੰ ਤਾਂ ਉਹਨਾਂ ਨੂੰ ਕੰਜਰੀਆਂ ਦੱਸਦਾ।
ਸਿਰਫ ਉਹਨੂੰ ਕਿਹਾ ਜਿਹੜੀ ਸਟੇਜ ਤੇ ਨੱਚਦੀ ਆ।
ਉਹਨਾਂ ਨੇ ਤਾਂ ਜਿਹੜੀਆਂ ਗੰਦੇ ਕੰਮ ਕਰਦੀਆਂ, ਜਿਹੜੀਆਂ ਗੈਰ ਮਰਦ ਨਾਲ ਜਾ ਕੇ ਸੌਂਦੀਆਂ, ਉਹਨਾਂ ਨੂੰ ਕੰਜਰੀਆਂ ਕਿਹਾ, ਨਾ ਕਿ ਸਟੇਜ ਤੇ
ਨਹੀਂ, ਤੁਹਾਡਾ ਕਹਿਣ ਦਾ ਮਤਲਬ ਬਾਈ
ਭਾਈ ਸਾਹਿਬ ਜੀ, ਭਾਈ ਸਾਹਿਬ ਕਾਹਨ ਸਿੰਘ, ਨਾ ਨਾ, ਭਾਈ ਕਾਹਨ ਸਿੰਘ ਨਾਭਾ ਦਾ ਤੁਸੀਂ ਪੜ੍ਹਿਆ ਮਹਾਨ ਕੋਸ਼?
ਨੱਚਣ ਵਾਲੀਆਂ ਨੂੰ। ਫਿਰ ਇਸ ਹਿਸਾਬ ਨਾਲ ਨਹੀਂ ਨਹੀਂ, ਤੂੰ ਮੈਨੂੰ ਇਹ ਦੱਸ।
ਨਹੀਂ
ਮਹਾਨ ਕੋਸ਼, ਨਾ ਨਾ, ਮਹਾਨ ਕੋਸ਼ ਦੇ ਵਿੱਚ ਕੰਜਰੀ ਦੱਸੋ ਕਿਹਨੂੰ ਲਿਖਿਆ ਹੋਇਆ?
ਨਹੀਂ ਨਹੀਂ,
ਭਾਈ ਕਾਹਨ ਸਿੰਘ ਨਾਭਾ, ਜੋ ਕਿ ਵਿਦਵਾਨ ਹੋਏ ਨੇ ਸਾਡੇ ਬਹੁਤ ਵੱਡੇ ਸਾਡੀ ਕੌਮ ਦੇ, ਉਹਨਾਂ ਨੇ ਲਿਖਿਆ ਡਾਂਸ ਕਰਨੇ ਵਾਲੀ ਕੁੜੀ, ਨੱਚਣ ਵਾਲੀ ਕੁੜੀ ਕੰਜਰੀ। ਠੀਕ ਨਾ?
ਨਹੀਂ ਬਾਈ, ਚਲੋ ਅੱਗੇ ਤਾਂ ਹੋ ਗਿਆ।
ਤੁਹਾਨੂੰ ਪੁਆਇੰਟ
ਅੱਛਾ, ਤੇ ਫਿਰ ਇਸ ਮਹਾਰਾਜਾ ਰਣਜੀਤ ਸਿੰਘ ਨੂੰ ਤੂੰ ਕੀ ਕਹਿੰਦਾ, ਦੱਸ?
ਕੀ ਮਹਾਰਾਜਾ ਰਣਜੀਤ ਸਿੰਘ ਖਾਲਸਾ ਤਾਂ ਹੈ ਨਹੀਂ ਸੀਗੇ ਭਾਈ ਸਾਹਿਬ, ਸਾਡੇ ਇਤਿਹਾਸ ਦੇ ਵਿੱਚ ਲਿਖਿਆ ਉਹ ਸ਼ਰਾਬ।
ਮਹਾਰਾਜ ਫਿਰ ਤੁਸੀਂ ਉਹਨਾਂ ਦਾ ਜਨਮ ਦਿਨ, ਤੁਸੀਂ ਉਹਨਾਂ ਦਾ ਸ਼ਹੀਦੀ ਦਿਹਾੜਾ ਕਿਉਂ ਮਨਾਉਂਦੇ ਹੋ?
ਭਾਈ ਸਾਹਿਬ ਜੀ, ਸ਼ਹੀਦ ਉਹ ਕੱਲ ਸ਼ਹੀਦ ਤਾਂ ਨਹੀਂ ਹੋਏ ਉਹ, ਉਹਨਾਂ ਦੀ ਮੌਤ ਹੋਈ ਸੀਗੀ।
ਚੱਲ ਕੌਮ ਮਨਾਉਂਦੀ ਤਾਂ ਹੈਗੀ ਕਿ ਨਹੀਂ ਮਨਾਉਂਦੀ, ਦੱਸ?
ਸ਼ਹੀਦੀ ਦਿਹਾੜਾ ਨਹੀਂ ਮਨਾਉਂਦੇ ਕੌਮ ਕਦੋਂ ਮੈਨੂੰ ਨਾ ਨਾ ਭਾਈ ਸਾਹਿਬ
ਕਾ ਬਣਾ ਉਹਨਾਂ ਨੂੰ ਮਨਾ ਕਰ, ਕਾਹਤੋਂ ਮਨਾਉਂਦੇ ਆ, ਦੱਸ, ਬੋਲ।
ਨਹੀਂ ਬਾਈ, ਕਹਿੰਦੇ
ਮੇਰੀ ਜੇ
ਨਹੀਂ, ਦਿਲਾਵਰ ਸਿੰਘ ਰੋਡਾ
ਗੁਰਬਾਣੀ 'ਚ ਲਿਖਿਆ ਕਿ
ਨਾਲੇ ਗੱਲ ਇਹ ਆ ਵੀ
ਬੰਦਾ ਸੀ,
ਨਾ ਨਾ
ਜਿਹਨੇ ਅੰਮ੍ਰਿਤ ਨਹੀਂ ਛਕਿਆ
ਉਹਦਾ ਸ਼ਹੀਦੀ ਦਿਹਾੜਾ ਮਨਾਉਂਦੇ ਕਿ
ਆ ਜਾ
ਭੂਸਾ ਨਹੀਂ ਹੈਗਾ।
ਨਹੀਂ ਮਨਾਉਂਦੇ?
ਆ ਜਾ ਆ ਜਾ ਆ ਜਾ, ਗੱਲ ਕਰ।
ਇੱਕ ਮਿੰਟ, ਇੱਕ ਮਿੰਟ,
ਗੱਲ ਇਹ ਆ ਵੀ ਉਹ ਭੂਸਾ ਨਹੀਂ ਹੈਗਾ ਜਿਹਨੇ ਅੰਮ੍ਰਿਤ ਨਹੀਂ ਛਕਿਆ, ਠੀਕ ਹੈ।
ਹਾਂਜੀ ਭਾਈ, ਇੱਧਰ ਆਓ ਭਾਈ, ਭਾਈ ਸਾਹਿਬ ਇੱਧਰ ਆਓ। ਨਾ ਨਾ, ਇੱਧਰ ਆਓ। ਇੱਕ ਵੀ ਵੀਡੀਓ ਦਿਖਾ ਦਿਓ, ਇੱਕ ਵੀ ਵੀਡੀਓ ਦਿਖਾ ਦਿਓ ਜਿੱਥੇ ਇਹ ਗੱਲ ਕਹੀ ਹੋਵੇ ਭਾਈ ਮੋਨੇ ਗਲਤ ਨੇ।
ਅਸੀਂ ਵੀ ਇਹਨਾਂ ਵਿੱਚੋਂ ਨਿਕਲ ਕੇ ਆਏ ਆ।
ਵੀਡੀਓ ਦੇ ਵਿੱਚ ਇਹ ਗੱਲ ਕਹਿਣਾ।
ਤੂੰ ਹਰੇਕ
ਤੂੰ
ਨਾ ਨਾ
ਵਾਰ ਕਹਿੰਦਾ ਵੀ ਭੇਡਾਂ
ਭੇਡਾਂ ਬੱਕਰੀਆਂ
ਨਾ ਨਾ, ਮੈਂ ਕਹਿਣਾ ਵੀ ਦਸ਼ਮੇਸ਼ ਪਿਤਾ ਨੇ ਕਿਹਾ ਭਰਾਵੋ ਕਿ ਬਿਨ ਸ਼ਾਸਤਰ।
ਬੱਕਰੀਆਂ ਨੇ, ਤੂੰ ਕਿਉਂ ਨਹੀਂ ਕਹਿੰਦਾ ਗਲਤ? ਆ ਤੂੰ ਕੀ ਕਿਹਾ ਸੀ ਆ ਸਵੇਰੇ ਮੈਸੇਜ ਕੀ ਲਿਖਿਆ ਤੂੰ?
ਹਾਂ ਹਾਂ, ਤੂੰ ਮੈਨੂੰ ਪਹਿਲਾਂ ਕੀ ਬੋਲ ਰਿਹਾ?
ਹੈ ਵੀ ਕਤੀੜ ਦੇ ਵੀ 7-8 ਜਨਮ ਲਈ
ਨਾ ਨਾ, ਆਹ ਪਹਿਲਾਂ ਕੀ
ਤੂੰ ਇਵੇਂ ਹਰੇਕ ਨੂੰ ਬੋਲ ਰਿਹਾ,
ਤੈਨੂੰ ਇੱਕ ਜਨਮ ਹੀ ਬਹੁਤ ਆ ਤੇਰੇ ਵਰਗੇ ਬੰਦੇ ਦੇ ਮੂੰਹ ਲੱਗਣ ਨੂੰ।
ਆ ਦੇ, ਨਾ ਨਾ, ਆ ਜਾ ਆ ਜਾ, ਆ ਮੈਂ ਵੀ ਦਿਖਾ ਦਿੰਦਾ
ਹਾਂ,
ਤੂੰ ਹਰੇਕ ਨੂੰ ਬੋਲਦਾ ਵਾ।
ਤੂੰ ਮੈਨੂੰ ਕੀ ਬੋਲ ਰਿਹਾ।
ਦਿਖਾ। ਹਾਂ
ਆ ਜਾ, ਦਿਖਾ ਦਿੰਦਾ। ਇਹ ਤੇਰਾ ਆਈ 211 ਵਾਲਾ ਕਿਹੜਾ ਸੀਗਾ ਨਾ ਨੰਬਰ ਕਿੰਨਾ ਤੇਰਾ?
ਹਾਂ, 9112 ਕੱਢ,
9112 9112, ਇੱਥੇ ਵੀ ਹੋਣਾ ਆ।
ਉੱਤੇ ਹੀ ਆ, ਪਹਿਲਾ ਨੰਬਰ ਮੇਰਾ ਹੀ ਆ।
ਦੇ ਹਾਂ ਤੇਰਾ ਆ ਸੀਗਾ।
ਹਾਂ,
ਆਹ ਦੇਖੀ ਤਾਂ ਭਾਈ ਸਾਹਿਬ, ਤੂੰ ਪਹਿਲੇ ਮੈਸੇਜ ਤੋਂ ਆਏ ਨੇ ਆਪਾਂ ਸ਼ੁਰੂਆਤ ਤੋਂ।
ਸ਼ੁਰੂਆਤ ਤੋਂ ਸ਼ੁਰੂ ਕਰ ਲਾ।
ਹਾਂ, ਤੂੰ ਕਿਹਾ ਵੀ ਆਪਾਂ ਅਸੀਂ ਟਮਾਰੋ ਵੀ ਇੱਕ ਜਗ੍ਹਾ ਤੇ ਖੜਨਾ ਚਾਹੁੰਦੇ, ਗੈਦਰਿੰਗ ਕਰਨਾ ਚਾਹੁੰਦੇ ਆ, ਵੀ ਤੇਰੇ ਨਾਲ ਗੱਲ ਕਰਨੀ ਆ।
ਹਾਂ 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 ਹਾਂ
ਮੈਂ ਕਿਹਾ I am coming on Monday, so sorry, we will talk another day, ਠੀਕ ਆ।
ਹਾਂ
ਤੇ ਫਿਰ ਗਾਹਾਂ ਤੂੰ ਕਿਹਾ we are at the moment, where you are at the moment? ਮੈਂ ਕਿਹਾ ਮੈਂ ਮੈਲਬਰਨ ਆ।
ਹਾਂ
ਫਿਰ ਉਸ ਤੋਂ ਅੱਗੇ ਤੂੰ ਕਿਹਾ ਸਟਿਲ ਗੈਦਰਿੰਗ ਟੁਮਾਰੋ, ਤੂੰ ਕਿਹਾ ਫਿਰ ਵੀ ਅਸੀਂ ਉੱਥੇ ਹੀ ਖੜ ਰਹੇ ਹਾਂ ਆਗੇ, ਠੀਕ ਆ।
ਹਾਂ, ਅਸੀਂ ਆਏ ਸੀ।
ਫਿਰ ਤੂੰ ਕਹਿ ਰਿਹਾ you are Singh, you are real Singh and you not scared from anyone, just have a question for you, why blocked me from your page? ਜੇ ਭਾਈ ਸਾਹਿਬ ਬੇਤੁਕੀ ਚੀਜ਼ ਕਰਨੀ ਆ, ਗਾਲਾਂ ਕੱਢਣੀਆਂ ਨੇ, ਤਾਂ ਮੈਂ ਬਲੌਕ ਕਰਦਾ।
ਹਾਂ, ਕੀਤਾ ਬਲੌਕ ਨਹੀਂ ਕੀਤਾ? ਗਾਲਾਂ ਤਾਂ ਤੈਨੂੰ ਸਾਰੀ ਦੁਨੀਆ ਕੱਢਦੀ ਆ, ਕੌਣ ਨਹੀਂ ਕੱਢਦਾ?
ਨਾ ਨਾ, ਹਾਂ, ਫਿਰ ਗਾਲਾਂ ਇਹਨਾਂ ਦਾ
ਤੇਰੀ ਗੱਲ।
ਇੱਕ ਮਿੰਟ, ਗੱਲ ਕਰਨ ਦੇ।
ਗੱਲ ਸੁਣੋ ਭਾਈ ਸਾਹਿਬ, ਦੇਖਿਓ, ਇੱਧਰ ਦੇਖਿਓ, you are not a real Singh, you are a fake Singh, fake Singh, ਠੀਕ ਆ।
ਹਾਂ, ਮੈਂ ਕਿਹਾ ਕੋਈ ਹੈਗਾ, ਮੈਂ ਤੂੰ ਮੈਂ ਕਹਿੰਦਾ, ਮੈਂ ਤੇਰੇ ਸਾਹਮਣੇ ਖੜ ਕੇ ਕਹਿੰਦਾ ਯਾਰ।
You are creating problems for real Singhs, ਠੀਕ ਆ।
ਪਤਾ ਕੀ, ਬਜਾਏ ਤੁਸੀਂ ਇੱਕ ਮੋਨੇ ਬੰਦੇ ਨੂੰ ਗਲਤ ਬੋਲਣ ਦੇ, ਜਿਹੜੇ ਕਸ਼ਹਿਰੇ ਪਾ ਕੇ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਗਲਤ ਕਰਦੇ ਨੇ, ਤੁਸੀਂ
ਨਾ ਨਾ ਨਾ
ਹਾਂ
ਉਹਨਾਂ ਨੂੰ ਕਾਹਤੋਂ ਨਹੀਂ ਰੋਕਦੇ?
ਭਾਈ ਸਾਹਿਬ, ਕਿਉਂ ਨਹੀਂ ਬੋਲਿਆ?
ਯਾਰ, ਤੂੰ
ਬਈ ਸਰਫੇ ਵਾਲਾ
ਕਾਹਤੋਂ ਨਹੀਂ ਬੋਲਿਆ?
ਉਹਨਾਂ
ਦੱਸ।
ਆਲੂ ਰੱਖ ਕੇ ਸਰਫੇ ਵਾਲੇ
ਕਾਹਤੋਂ ਨਹੀਂ ਬੋਲਿਆ ਭਾਈ ਸਾਹਿਬ?
ਸ਼੍ਰੋਮਣੀ ਕਮੇਟੀ ਦੇ ਵਿੱਚ ਪੈਸੇ ਦਾ
ਪੰਜਾਬ 'ਚ ਫਿਲਮ ਦੇਖੀ ਜਾਂਦੇ।
ਭਾਈ ਸਾਹਿਬ, ਹਾਂ
ਇੱਥੇ ਬੰਦੇ, ਗੱਲ ਸੁਣ, ਇੱਥੇ ਗ੍ਰੰਥੀ ਆਏ ਹੋਏ ਬਰੋਥਲਾਂ ਦੇ ਵਿੱਚੋਂ ਫੜੇ ਜਾਂਦੇ ਨੇ, ਤੂੰ ਕਿੱਥੇ ਸੀ ਉਦੋਂ?
ਹਾਂ ਭਾਈ ਸਾਹਿਬ, ਗੱਲ ਸੁਣ, ਉਹਦੇ ਮੇਰਾ ਆਰਟੀਕਲ ਦਿਖਾਵਾਂ, ਉਹਦੇ ਕਿਤਾਬ ਦਿਖਾਵਾਂ, ਕਹਾਣੀ ਲਿਖੀ ਹੋਈ ਜਿੱਥੇ ਲਿਖਿਆ ਹੋਇਆ ਲੁੱਚਾ ਗਿਆਨੀ ਕਹਾਣੀ ਦਾ ਨਾਮ ਆ।
ਤੂੰ ਇੱਥੇ ਹੀ ਕਿ ਨਹੀਂ? ਕਿਹੜੀ ਕਹਾਣੀ ਲਿਖੀ ਹੋਈ?
ਮੈਂ ਕਹਾਣੀ ਵੀ ਤੁਹਾਡੇ ਸਾਹਮਣੇ ਕਰ ਦਿੰਦਾ ਸਭ।
ਕਹਾਣੀ ਕਿਉਂ ਲਿਖੀ ਤੂੰ? ਸਿੱਧੀ ਗੱਲ ਲਿਖ।
ਅੱਛਾ ਗਿਆ।
ਉਦੋਂ ਕਿਉਂ ਨਹੀਂ? ਗੱਲ ਸੁਣੋ, ਤੁਸੀਂ ਕਹਿੰਦੇ ਹੋ ਤੂੰ ਫਲਾਣਾ ਵਿਸ਼ਾ ਫੜ ਲਾ।
ਬਈ ਸਰਫੇ ਵਾਲੇ ਜੂੜਾ ਰੱਖ ਕੇ ਫਿਲਮਾਂ ਦੇਖੀ ਜਾਂਦੇ, ਉਹ ਸਿੱਖੀ ਦਾ
ਹਾਂ, ਸਿਰਸੇ ਵਾਲੇ ਬਾਰੇ ਬੋਲਿਆ, ਮੈਂ ਵੀਡੀਓ ਦਿਖਾਵਾਂ ਹੁਣੇ?
ਉਹਨਾਂ ਰੋਕੋ ਨਾ ਉਹਨਾਂ ਨੂੰ ਫਿਰ। ਉਹ ਜੂੜਾ ਆਲੂ ਰੱਖ ਕੇ ਜੂੜਾ ਕਰਦੇ ਆ।
ਮੈਂ ਵੀਡੀਓ, ਭਾਈ ਸਾਹਿਬ, ਮੈਂ ਹੁਣੇ ਵੀਡੀਓ ਦਿਖਾਉਣਾ
ਪਤਾ ਕੀ ਆ,
ਉਹ
ਸਿਰਸੇ ਵਾਲੇ ਬਾਰੇ, ਹੁਣੇ ਪਾਈ ਆ ਮੈਂ।
ਜਦੋਂ
ਬੋਲਣਾ ਰੋਕੋ ਨਾ ਉਹਨੂੰ ਤੁਸੀਂ।
ਭਾਈ ਸਾਹਿਬ, ਮੈਂ ਦੇਖ, ਹਰੇਕ ਬੰਦਾ ਇੱਕ ਵਿਸ਼ਾ ਸਾਂਭ ਸਕਦਾ, ਇਹ ਨਹੀਂ ਹੁੰਦਾ ਬੰਦਾ 75 ਵਿਸ਼ਾ ਇੱਕੋ ਬੰਦਾ ਸਾਂਭ ਲਵੇ। ਤੁਸੀਂ ਇਕੱਲੇ ਨਾ ਨਾ, ਪਹਿਲਾਂ ਭਾਈ ਸਾਹਿਬ, ਪਹਿਲਾਂ ਗੱਲ
ਸਿੰਗਰਾਂ ਬਾਰੇ ਬੋਲਦੇ, ਸੌਂਗ ਬੰਦ ਹੋਣੇ ਹੋ ਗਏ, ਬੰਦ ਹੋ ਗਏ।
ਚੱਲ ਆਪਾਂ ਸਿੰਗਰਾਂ ਤੋਂ ਕੀ ਲੈਣਾ ਯਾਰ।
ਸੁਣ।
ਚੱਲ ਤੂੰ ਸਿੰਗਰਾਂ ਦੀ ਯਾਰ ਗੋਲੀ ਮਾਰ।
ਤ੍ਰਿਆ ਰਾਗ ਸੁਣੇ ਚਿਤ ਲਾਏ ਸੁਣੋ ਲਾਲ।
ਦੇਖੋ, ਆਪਾਂ ਇੱਥੇ ਇਕੱਠੇ ਹੋਏ ਆ
ਸਿੰਗਰਾਂ ਦਾ ਗਾਣਾ ਤਾਂ ਇਹਦੇ ਤੋਂ ਹੀ ਪਤਾ ਲੱਗਿਆ।
ਹਾਂ
ਬਾਈ ਨਾਲ ਗੱਲ ਕਰਨ ਨੂੰ,
ਵੱਡੇ ਗਰੇਵਾਲ ਨੂੰ ਕੌਣ ਜਾਣਦਾ ਸੀ?
ਹਾਂ
ਕੋਈ ਨਹੀਂ ਜਾਣਦਾ ਸੀ।
ਤੇ ਆਪਾਂ ਅੱਗੇ
ਹਾਂ
ਇਹ ਤੋਂ ਪਤਾ ਲੱਗਿਆ
ਕੀ ਸੋਚਣਾ ਵਾ, ਕੀ ਕਰਨਾ ਵਾ, ਠੀਕ
ਹਾਂ,
ਵੱਡਾ ਗਰੇਵਾਲ, ਕਿਉਂਕਿ ਸੁਣਦਾ।
ਹੈ ਨਾ?
ਵੱਡਾ ਗਰੇਵਾਲ ਆ ਕੇ ਬੋਲਿਆ ਉਰੇ ਮੈਨੂੰ, ਮੈਂ ਤਾਂ ਗਿਆ।
ਹਾਂ, ਪਹਿਲਾਂ ਇਹ ਸੁਣਦਾ ਸਿੰਗਰਾਂ ਨੂੰ, ਫੇਰ ਪਤਾ ਲੱਗਦਾ ਅਗਲੇ ਨੂੰ ਵੀ ਸਿੰਗਰ ਹੈਗੇ ਨੇ।
ਨਾ ਨਾ, ਵੱਡਾ ਗਰੇਵਾਲ ਆ ਕੇ ਮੈਨੂੰ ਉਰੇ ਬੋਲਿਆ,
ਹਾਂ ਹਾਂ,
ਹਾਂ,
ਮੈਂ ਤਾਂ ਉਹਦੇ ਵਿਰੁੱਧ ਬੋਲਿਆ। ਉਹਦੇ ਵਿਰੁੱਧ ਮੈਂ ਪਹਿਲਾਂ ਬੋਲਿਆ ਹੀ ਨਹੀਂ ਸੀ।
ਬਾਈ ਆਪਾਂ ਉਹਨੂੰ ਕਹਿਣਾ ਯਾਰ,
ਉਹਨੇ ਆ ਕੇ ਉਰੇ
ਸਾਨੂੰ ਯਾਰ ਉਹਦਾ ਕੋਈ ਮਤਲਬ ਨਹੀਂਗਾ ਜਿਹੜੇ ਕਹਿੰਦੇ
ਆਪਣਾ ਆਪਾਂ
ਸਾਡਾ ਉਹਦੇ ਨਾਲ ਕੋਈ ਰੌਲਾ ਨਹੀਂਗਾ।
ਮੋਨੇ ਭੇਡਾਂ ਬੱਕਰੀਆਂ ਵਾ।
ਹਾਂ, ਆ ਜਾ ਮੋਨੇ, ਮੈਂ ਤੈਨੂੰ ਭਰਾ 20 ਵਾਰ ਕਹਿ ਚੁੱਕਿਆ, ਇੱਕ ਵੀ ਵੀਡੀਓ 'ਚ ਕਹਿ ਦੋ ਵੀ ਮੈਂ ਆਪਣੇ ਕੋਲੋਂ ਕੋਈ ਗੱਲ ਕਹੀ।
ਹਾਂ,
ਮੈਂ ਪਤਾ ਵੀਡੀਓ 'ਚ ਕੀ ਕਹਿ ਰਿਹਾ?
ਤੇ ਗੁਰਬਾਣੀ ਸਾਰਿਆਂ ਨੂੰ ਪਤਾ ਲਿਖਿਆ ਜੋ ਗੁਰਬਾਣੀ ਦਾ, ਤੂੰ ਲਾਈਵ ਹੋ ਗਏ ਸਾਰੇ।
ਗੱਲ ਕਲੀਅਰ ਕਰਨ ਦੇ, ਗੱਲ ਕਲੀਅਰ ਕਰਨ ਦੇ ਮੇਰਾ ਵੀਰ।
ਹੂੰ
ਮੈਂ ਵੀਡੀਓ 'ਚ ਸਾਫ਼-ਸਾਫ਼ ਕਹਿ ਰਿਹਾ ਕਿ ਕਈ ਕਹਿ ਦਿੰਦੇ ਨੇ ਭਾਈ ਦਿਲ 'ਚ ਸਿੱਖੀ ਚਾਹੀਦੀ ਆ, ਵਾਲ ਕਟਾਓ, ਜੋ ਮਰਜ਼ੀ ਕਟਾਓ, ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਉਹਨਾਂ ਨੂੰ ਕਿਹਾ ਕਿ ਭਾਈ ਸਾਹਿਬ, ਫਿਰ ਭਾਈ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਤੋਂ ਸਿਆਣੇ ਨਾ ਬਣੋ। ਗੁਰੂ ਸਾਹਿਬ ਨੇ ਸਾਨੂੰ ਕੇਸ ਰੱਖਣ ਦੇ ਲਈ ਕਿਹਾ ਤੇ ਗੁਰੂ ਸਾਹਿਬ ਕਹਿੰਦੇ ਨੇ ਬਿਨ ਸ਼ਸਤਰਨ ਕੇਸਾਂ ਨਰ ਭੇਟ ਜਾਨੋ।
ਬਾਣੀ ਦਾ
ਨਾ ਨਾ, ਵਿੱਚ ਗੱਲ ਨਾ ਕੱਟ ਹੁਣ ਮੇਰਾ ਵੀਰ,
ਇੱਕ ਗੱਲ ਸੁਣੋ,
ਇੱਕ ਮਿੰਟ ਗੱਲ ਸੁਣੋ
ਗੱਲ।
ਉਹਨਾਂ ਗੱਲ
ਬਾਈ ਦੀ, ਗੱਲ
ਹਾਂ,
ਸੁਣਦੇ, ਹਾਂ ਸੁਣਦੇ।
ਗੱਲ ਸੁਣੋ, ਗੱਲ ਸੁਣੋ।
ਫਿਰ ਭਾਈ ਗੁਰੂ ਸਾਹਿਬ ਕਹਿੰਦੇ ਨੇ ਕਿ ਬਿਨ ਸ਼ਸਤਰਨ ਕੇਸਾਂ ਨਰ ਭੇਟ ਜਾਨੋ, ਵੀ ਮੈਂ ਤਾਂ ਬਿਨਾਂ ਸ਼ਸਤਰਾਂ ਤੇ ਕੇਸਾਂ ਤੋਂ ਨਰ ਨੂੰ ਭੇਡ ਸਮਾਨ ਸਮਝਦਾ। ਸੋ ਤੁਸੀਂ ਅੰਮ੍ਰਿਤਧਾਰੀ ਹੋਵੋ, ਕੇਸ ਰੱਖੋ। ਮੈਂ ਆਪਣੇ ਕੋਲੋਂ ਤਾਂ ਕੋਈ ਗੱਲ ਕਹੀ ਹੋ ਨਹੀਂ।
ਚੱਲ ਇਹ ਤੂੰ ਕਹੀ ਨਹੀਂ, ਠੀਕ ਆ, ਮੰਨ ਲਈ। ਬਾਣੀ ਤਾਂ ਵੀ ਕਹਿੰਦੇ ਆ ਵੀ ਜੋ ਜਿਹੜਾ ਜਿਹੜੇ ਰੂਪ ਚ ਧਾਰ ਜੀ ਨੇ ਕਰ ਲਿਆ, ਉਹਦੇ ਤੇ ਤੂੰ ਕਿੰਤੂ ਪਰੰਤੂ ਨਹੀਂ ਕਰ ਸਕਦਾ।
ਹਾਂ ਹਾਂ,
ਤੂੰ ਕਿਉਂ ਕਰਦਾ ਬਈ ਲੋਕਾਂ ਦੇ ਕਿੰਤੂ ਪਰੰਤੂ?
ਕਿੰਤੂ
ਕੋਈ ਬਾਲ ਕਟਾਵੇ, ਕੋਈ ਕੁਛ ਹੋਵੇ, ਤੂੰ ਆਪਦਾ ਹੁਕਮ ਕਿਸੇ ਤੇ ਥੋਪ ਹੀ ਨਹੀਂ
ਉਹ ਯਾਰ ਆ ਨਹੀਂ ਕੋਈ ਗੱਲ
ਇੱਥੇ ਕੀ ਕਰਨ ਆਏ ਹੋ ਫਿਰ?
ਸਕਦਾ।
ਫਿਰ।
ਹਾਂ,
ਪਤਾ ਕੀ, ਬਾਹਰ ਕੀ ਕਰਨ ਆਏ ਹੋ? ਜੇ ਤੁਸੀਂ ਇੰਨੇ ਸਿੱਖੀ ਨਾਲ ਪਿਆਰ ਆ, ਉੱਥੇ ਰਹੋ ਯਾਰ।
ਜੇ ਤੈਨੂੰ ਇੰਨਾ ਸਿੱਖੀ ਨਾਲ ਪਿਆਰ ਆ, ਤੂੰ
ਲੋਕ ਵਾਲ ਕਟਾਉਂਦੇ
ਹਾਂ,
ਇੰਡੀਆ ਜਾ ਯਾਰ।
ਉਹਨਾਂ ਨੂੰ ਕਰੋ।
ਲਾ ਕੋਈ ਉਹ ਵੀ ਗੱਲ ਕਲੀਅਰ ਕਰਦਾ। ਤੁਸੀਂ ਕਹਿੰਦੇ ਇੰਡੀਆ ਕਿਉਂ ਨਹੀਂ ਜਾਂਦਾ?
ਹਾਂ ਹਾਂ
ਇੰਨਾ ਸਿੱਖੀ ਨਾਲ ਪਿਆਰ ਆ। ਮੈਂ ਉਰੇ ਬੈਠਾ, ਜਥੇਬੰਦੀ ਉਧਰ ਕਲਾਸਾਂ ਲਵਾ ਰਹੀ ਆ ਖੜੀ।
ਹਾਂ,
ਨਾ ਨਾ, ਮੈਂ
ਕਿਹੜੀ ਯਾਰ ਜਥੇਬੰਦੀ? ਇਹਨਾਂ ਨੇ ਕਿ ਜਵਾਕ ਸਾਂਭੇ ਹੋਏ ਨੇ ਉਹਨਾਂ ਦੇ।
ਯਾਰ ਫਿਰ ਬੱਚਿਆਂ ਨੂੰ
ਚਾਰ ਜਵਾਕ ਇਕੱਠੇ ਕਰਕੇ ਤੁਸੀਂ
ਯੂਥ ਸਾਂਭਣ ਦੀ ਲੋੜ ਆ।
ਭਾਈ ਸਾਹਿਬ, ਭਾਈ ਹਾਂ ਹਾਂ ਜਵਾ ਉਹੀ।
ਜਵਾਕ ਦਾ ਕੋਰਾ ਕਾਗਜ਼ ਆ, ਜੋ ਮਰਜ਼ੀ ਲਿਖ ਦੇ ਜਵਾਕ ਤੇ। ਯੂਥ ਨੂੰ ਸਾਂਭੋ ਜੇ ਸਾਂਭ ਸਕਦੇ ਹੋ ਯਾਰ।
ਭਾਈ ਸਾਹਿਬ ਗੱਲ ਸੁਣੋ, ਹੁਣ ਜੇ ਬੱਚਾ ਤੁਸੀਂ ਆਪ ਕਿਹਾ ਕੋਰਾ ਕਾਗਜ਼ ਆ, ਤੁਸੀਂ ਕਿਹਾ ਬੱਚਾ, ਹੁਣ ਜੇ ਬੱਚੇ ਨੂੰ ਆਪਾਂ ਸਮਝਾਵਾਂਗੇ ਉਹੀ ਵੱਡਾ ਹੋ ਕੇ ਵਧੀਆ ਬਣੂਗਾ।
ਉਹ ਯਾਰ ਗੱਲ ਸੁਣੋ, ਯੂਥ ਜਿਹੜਾ ਹੁਣ ਮਾਰ ਰਿਹਾ ਉਹਨੂੰ ਤਾਂ ਕੋਈ ਸਾਂਭ ਨਹੀਂ ਰਿਹਾ, ਬੱਚੇ ਸਾਂਭੀ ਜਾਓ।
ਸਭ ਉਹਨੂੰ ਭਾਈ ਸਾਹਿਬ ਆਹ ਦੇ ਹੁਣ ਭਾਈ ਸਾਹਿਬ ਬੂਥ ਜੂਤ ਨੂੰ ਸਮਝਾ ਰਹੇ ਅਸੀਂ ਕਿਹੜਾ ਕਲਾਸਾਂ।
ਜੂਸ ਦਾ ਭੇਡ ਬੱਕਰੀਆਂ ਨਾ, ਹਨਾ?
ਨਾ ਨਾ,
ਜੂਸ ਦਾ ਭੇਡ
ਹਾਂ,
ਮੈਂ ਆ ਗੱਲ ਫੇਰ ਕੱਟ ਰਿਹਾ ਤੂੰ, ਮੈਂ ਤੈਨੂੰ ਵਾਰ-ਵਾਰ
ਬੱਕਰੀਆਂ ਦੇ ਵਾਸਤੇ।
ਨਹੀਂ ਉਹੀ।
ਪਤਾ ਕੀ ਆ ਗੱਲ ਸੁਣ,
ਕਹਿੰਦਾ ਕਿ ਬਿਨ ਸ਼ਾਸਤਰਨ ਕੇਸਾਂ ਨਰ ਭੇਟ ਜਾਨੂੰ, ਮੈਂ ਨਹੀਂ ਕਿਹਾ, ਗੁਰੂ
ਚਲੋ ਮੇਰੀ ਗੱਲ ਸੁਣੋ,
ਨਹੀਂ,
ਸਾਹਿਬ ਨੇ ਕਹੀ ਗੱਲ ਆ।
ਹੁਣ ਆਪਾਂ ਆਰਗੂ ਨਾ ਕਰੀਏ।
ਹਾਂ
ਜਦੋਂ ਕੋਈ
ਆਪਾਂ ਜਿਹੜੀ ਗੱਲ ਕਰਨੀ ਆ,
ਹਾਂ,
ਸ਼ਰੀਕ ਆ ਨਾ, ਸ਼ਰੀਕ
ਹਾਂ,
ਠੀਕ ਆ, ਇਹ ਚੰਗੇ ਨੀ ਲੱਗਦੇ ਆਪਾਂ ਆਰਗੂ ਕਰਦੇ।
ਜਦੋਂ ਲਾਈਨ ਖਿੱਚ ਦਿੰਦਾ ਆ, ਉਹ ਲਾਈਨ ਨੂੰ ਕੱਟ ਕੇ ਛੋਟਾ ਨਹੀਂ ਕਰੀਦਾ ਹੁੰਦਾ।
ਆਪਾਂ ਸਾਰੇ ਇੱਕੋ ਹੀ ਆ, ਠੀਕ ਹੈ ਨਾ?
ਆਪਣੀ ਲਾਈਨ ਬਰਾਬਰ ਲੰਬੀ ਵੱਧ ਖਿੱਚਣੀ ਚਾਹੀਦੀ ਆ ਵੀ ਆਪਣਾ ਗੱਲਾਂ ਲੋਕਾਂ ਵੱਧ ਉੱਚਾ ਕਰ ਲਓ
ਆਪਾਂ ਇੱਕੋ ਹੀ ਆ ਸਾਰੇ, ਠੀਕ ਹੈ ਨਾ ਗੱਲ?
ਉਹ ਭਾਈ
ਵੀ
ਆਪਾਂ ਇੱਕੇ
ਸਾਹਿਬ
ਤੁਹਾਨੂੰ ਦੇਖ ਕੇ ਬੰਦਾ ਸਿੱਖ ਬਣ
ਥਾਂ ਹੀ ਆ।
ਗੱਲ
ਜਿਹੜੀ ਗੱਲ ਕਰਨੀ ਹੈ ਨਾ,
ਨਾ ਕਿ ਤੁਹਾਡੇ
ਸੁਣੋ ਨਾ,
ਆਪਾਂ ਉਹ ਕਰੀਏ।
ਆਰਗੂ ਸੁਣ ਗਏ
ਤੁਸੀਂ ਕਹਿਣਾ ਕਿ ਚਾਹੁੰਦੇ ਵੀ ਆਪਾਂ ਗੁਰਬਾਣੀ ਦੀ ਗੱਲ ਨਾ ਕਰੀਏ?
ਇੱਕ ਮਿੰਟ, ਉਹ ਇੱਕ ਮਿੰਟ ਗੱਲ
ਐਂ ਤਾਂ ਕਿਹਾ ਹੀ ਨਹੀਂ
ਨਹੀਂ ਨਹੀਂ ਭਾਈ,
ਉਹ ਬਾਈ ਨਾਲ ਗੱਲ ਕਰ।
ਤੈਨੂੰ ਇਹ ਕਹਿ ਤੂੰ ਇਹ ਬੰਦੇ ਨੂੰ ਗਲਤ ਨਹੀਂ ਬੋਲਣਾ।
ਗੁਰਬਾਣੀ ਦੀ ਕਰ
ਮਨ ਮੈਂ ਕਿਤੇ ਵੀ ਨਹੀਂ ਬੋਲਿਆ, ਇੱਕ ਵੀ ਵੀਡੀਓ ਦਿਖਾ ਦੇ।
ਕਮਾਲ ਹੋ ਗਈ।
ਮੈਂ ਕਹਿੰਦਾ ਇੱਕ ਵੀ ਵੀਡੀਓ ਦਿਖਾ ਦੇ ਜਿੱਥੇ ਕਿਹਾ ਹੋਵੇ ਵੀ ਮੋਨੇ ਗਲਤ ਨੇ। ਮੈਂ ਕਹਿੰਦਾ ਭਾਈ ਜੇ ਤੁਸੀਂ ਹਾਂ
ਉਹ ਬਾਈ ਗੱਲ ਤਾਂ ਸੁਣੋ, ਗੱਲ ਉਹਦੇ ਆਪਾਂ ਬੈਠੇ ਸੀਗੇ, ਤੁਹਾਨੂੰ ਮੈਂ ਇਹੀ ਕਹਿੰਦਾ ਸੀਗਾ ਵੀ ਆਪਾਂ ਸਾਰੇ ਨਾਲ ਲੈ ਕੇ ਚੱਲੀਏ।
ਹਾਂ ਹਾਂ
ਆਪਾਂ ਇਕੱਠੇ ਆ, ਆਪਾਂ ਇੱਕੋ ਥਾਂ ਦੇ ਆ।
ਤੁਹਾਨੂੰ ਕਿੰਨੇ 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 ਆਪਾਂ ਕੋਈ ਆਰਗਿਊ ਕਰਨ ਦਾ ਕੁਝ ਨਹੀਂ ਹੈਗਾ।
ਯਾਰ।
ਹਾਂ ਹਾਂ, ਉਹ ਤਾਂ ਕੋਈ ਨਿਕਲਣਾ, ਸਹੀ ਗੱਲ ਆ, ਸਹੀ ਗੱਲ ਆ।
ਜੇ ਆਪਾਂ ਲੜ ਵੀ ਪੈਂਦੇ ਇੱਥੇ, ਉਹਦਾ ਕੋਈ ਨਹੀਂ ਸਿੱਟਾ ਨਿਕਲਣਾ। ਪੈਸਾ ਖਰਾਬ ਹੈ, ਠੀਕ ਹੈ, ਜ਼ਿੰਦਗੀ ਖਰਾਬ ਹੈ।
ਹਾਂ
ਹੁਣ ਜੇ ਤੁਸੀਂ ਤੁਹਾਡੇ ਨਾਲ ਜਿਹੜੀ ਪ੍ਰੋਬਲਮ ਹੈ ਸਾਰਿਆਂ ਨੂੰ, ਜੇ ਕਹਿੰਦੇ ਤੁਹਾਡਾ ਵਿਸ਼ਾ ਬਹੁਤ ਸੋਹਣਾ ਹੈ, ਸਾਡੇ ਤਾਂ ਹੁਣ ਹਜੇ ਪਿਛਲੀਆਂ ਮੇਰੇ ਖਿਆਲ 14 ਤੋਂ ਪਿਛਲੀ ਸਾਡਾ ਫੋਟੋਆਂ ਚੱਕ ਕੇ ਦੇਖ ਲਓ, ਨਰਕ ਤੇ ਸੀਗੇ।
ਹਾਂ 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 ਹੂੰ
ਆਪਣੇ ਆਪ ਨੂੰ ਬਹੁਤ ਸੋਹਣਾ ਲੱਗਦਾ ਸੀਗਾ। ਫੀਲ ਹੋਇਆ ਜਾਂ ਮਹਾਰਾਜ ਦੀ ਕਿਰਪਾ ਹੋਈ, ਸਾਰਾ ਕੁਝ ਜ਼ਿੰਦਗੀ ਬਦਲ ਗਈ, ਠੀਕ ਹੈ ਜੀ।
ਹੂੰ
ਜੇ ਹੁਣ ਆਪਾਂ ਉੱਠ ਕੇ ਇਕੱਲਾ ਫੇਸਬੁੱਕ ਤੇ ਰੌਲਾ ਰੂਲਾ ਪਾ ਕੇ, ਠੀਕ ਹੈ, ਹਟ ਗਏ, ਉਹਦਾ ਫਾਇਦਾ ਨਹੀਂ।
ਹਾਂ ਹਾਂ
ਹੁਣ ਜੇ ਇਕੱਲਾ ਆਪਾਂ ਕਹੀ ਜਾਂਦੇ ਵੀ ਸਿੰਗਰ ਮਾੜੇ, ਸਿੰਗਰ ਮਾੜੇ, ਹੁਣ ਮੈਂ ਉੱਧਰ ਵੀ ਇਹ ਗੱਲ ਕਹਿੰਦਾ ਸੀਗਾ, ਉੱਧਰ ਪ੍ਰੋਸਪੈਕਟ ਗੁਰੂ ਘਰੇ ਦਸਤਾਰਾਂ ਸਜਾਉਂਦੇ ਸੀਗੇ।
ਹਾਂ ਹੂੰ ਹੂੰ
ਹੁਣ ਆਪਾਂ ਜੇ ਇਹਨੂੰ ਬਾਈ ਨੂੰ 4 ਵਾਰੀ, 5 ਵਾਰੀ, 10 ਵਾਰੀ ਦਸਤਾਰ ਬੰਨੀ ਹੈ, ਮਜਾਲ ਹੈ ਕਿ 11ਵੀਂ ਵਾਰੀ ਇਹ ਆਪ ਨਾ ਕਹੇ, ਠੀਕ ਹੈ।
ਹੂੰ।
ਇਕੱਲਾ ਫੇਸਬੁੱਕ ਤੇ ਤੁਸੀਂ
ਹੁਣ ਭਾਈ ਸਾਹਿਬ ਜੇ ਮੈਨੂੰ ਬੰਦਾ ਆਰਐਸ ਦਾ ਏਜੰਟ ਕਹਿ ਰਿਹਾ ਬਿਨਾਂ ਮਤਲਬ ਤੋਂ,
ਮੈਂ ਤਾਂ ਕਹਿਣਾ ਯਾਰ, ਮੈਂ ਤਾਂ ਕਹਿਣਾ।
ਤੇਰੇ ਬੰਦੇ ਯਾਰ ਮੈਨੂੰ ਕਹਿੰਦਾ ਹੀ
ਹਾਂ
ਕੋਈ
ਆਰਐਸਐਸ ਦਾ ਏਜੰਟ,
ਮੈਂ ਤਾਂ ਕਹਿਣਾ
ਬੰਦੇ ਇਹਨੂੰ ਵੀ ਕਹਿ ਰਹੇ ਸੀ।
ਹਾਂ,
ਮੈਨੂੰ ਕਿਹਾ ਤੇਰੇ
ਮਿੰਟ ਗੱਲ ਤਾਂ,
ਫੜੀ ਮੇਰੇ ਵੀ ਆ ਗਈ।
ਬੰਦਿਆਂ ਨੇ
ਬਿਨਾਂ ਲੌਜੀਕ ਬਣਦਾ ਕੋਈ।
ਉਹ ਗੱਲ ਤਾਂ ਸੁਣੋ ਤੁਹਾਡੇ।
ਨਾ ਨਾ, ਤੇਰੇ ਜਿਹੜੇ ਹੋਣਗੇ ਸ਼ਰਾਲੂ ਫਾਲੋਅਰ, ਉਹ ਮੈਨੂੰ ਕਹਿੰਦੇ ਸੀ ਆਰਐਸਐਸ ਦਾ ਬੰਦਾ ਜਦ ਮੈਨੂੰ ਗੱਲਾਂ ਤੋਂ ਟੋਕਦਾ ਸੀ, ਠੀਕ ਆ,
ਹਾਂ
ਹਾਂ,
ਉਹ ਕਹਿੰਦੇ ਸੀ ਆਰਐਸਐਸ ਦਾ।
ਭਾਈ ਸਾਹਿਬ ਦੇਖੋ, ਮੈਂ ਸਾਂਭਿਆ ਹੋਇਆ ਸਿੰਗਰਾਂ ਵਾਲਾ ਵਿਸ਼ਾ। ਗੁਰੂ ਸਾਹਿਬ ਕਹਿੰਦੇ ਨੇ ਤ੍ਰਿਆ ਰਾਗ ਸੁਣਿਆ ਚਿਤ ਲਾਏ ਸੁਣੋ ਲਾਲ ਤੇ ਜਨਪੁਰ ਜਾਏ।
ਉਹ ਸਿੰਗਰ
ਗੁਰੂ ਸਾਹਿਬ ਕਹਿੰਦੇ ਨੇ ਵੀ ਔਰਤ ਦੇ ਮੂੰਹੋਂ ਤੁਸੀਂ ਜੇ ਆ ਗੀਤ ਸੁਣਦੇ ਹੋ ਐ ਜੇ ਤਾਂ ਤੁਸੀਂ ਭਾਈ ਜਾਮ ਪੂਰੀ ਜਾਂਦੇ ਹੋ ਤੇ ਅਸੀਂ ਗੁਰੂ ਸਾਹਿਬ ਦੀਆਂ ਗੱਲਾਂ ਕੱਟੀ ਜਾਂਦੇ ਹੋ।
ਹੁਣ ਇੱਕ ਗੱਲ ਹੈ,
ਨਾ ਗੱਲ ਸੁਣ ਮੇਰੀ, ਤੂੰ ਟੈਕਸੀ ਚਲਾਉਣਾ ਇੱਥੇ, ਤੇਰੀ ਟੈਕਸੀ 'ਚ ਸ਼ਰਾਬੀ ਬੰਦੇ ਬਹਿੰਦੇ ਨੇ ਕਿ ਆ
ਗੁਰੂ ਸਾਹਿਬ ਦੀਆਂ ਗੱਲਾਂ ਤੁਸੀਂ ਕਰਦੇ ਹੋ, ਵਿਸ਼ਾ ਚੱਕਿਆ ਤੁਹਾਡੇ ਟੈਕਸੀ
ਉਹ ਭਾਈ ਸ਼ਰਾਬੀ ਨੂੰ ਗੜ ਆ ਜਾ, ਸ਼ਰਾਬੀ ਤੇ ਵੀ ਆ ਜਾਂਦੇ ਆ, ਜਿਹੜੇ ਬਹਿੰਦੇ ਨੇ ਉਹਨਾਂ ਤੇ ਗੱਲ ਆ ਜਾਂਦੇ ਆ।
ਕੇ ਬਹਿੰਦੇ ਨੇ? ਬਹਿੰਦੇ ਨੇ ਨਾ ਫਿਰ ਉਹ ਉਹਨਾਂ ਨੂੰ ਲਾ ਦਿੰਦਾ ਤੂੰ ਤੇ ਜਾਂ ਤਾਂ ਹਿੰਮਤ ਆ ਬਿਠਾ ਨਾ।
ਉਹਨਾਂ ਨਾਲ ਵੀ ਮੈਂ ਕੀ ਗੱਲ ਗੋਰੇ ਨਾ ਗੋਰਿਆਂ ਦੇ ਨਾਲ।
ਜੇ ਕੋਈ ਸਿਗਰਟ ਪੀਂਦਾ, ਜਿਹਨੇ ਛੋਟੇ ਕੱਪੜੇ ਪਾਏ ਨੇ ਕਿਸੇ ਕੁੜੀ
ਹਾਂ ਹਾਂ,
ਉਹਨੂੰ ਥੱਲੇ ਵਿੱਚ ਨਾ ਬਿਠਾ ਟੈਕਸੀ ਦੇ।
ਦੇ, ਉਹਨਾਂ ਨੂੰ ਕਹ ਮੈਂ ਨਹੀਂ ਬਿਠਾਉਣਾ ਭਾਈ, ਚਲੋ ਬਾਹਰ ਇੱਥੋਂ।
ਜਦੋਂ ਗੱਲ ਸੁਣ, ਅਸੀਂ ਆਪਣਿਆਂ ਨੂੰ ਵੀ ਕਹਿੰਦਾ, ਇਹ ਥੋੜੀ ਹੁਣ ਧੱਕੇ ਮਾਰੀਏ ਉਹਨੂੰ। ਅਸੀਂ ਕੀ, ਮੈਂ ਜਦੋਂ ਟੈਕਸੀ ਜਾਂਦਾ ਨਾ,
ਨਾ
ਲੈ
ਉਹਦੇ ਨਾਲ ਗੱਲ ਕੀ ਕਰਦਾ ਇਹ ਵੀ ਸੁਣ ਲਾ।
ਬਾਈ, ਜਿੱਥੇ ਆ ਆਉਂਦਾ ਨਾ ਉੱਥੇ ਸਾਰੀ ਪੈ ਹੁੰਦਾ ਇਹ।
ਨਾ ਨਾ, ਮੇਰੀ ਗੱਲ ਸੁਣ, ਅੱਜ ਤੱਕ ਕਿਸੇ ਵੀ ਗੋਰੇ ਦੇ ਨਾਲ ਜੇ ਮੇਰੀ ਗੱਲ ਹੋਈ ਆ, ਉਹਨੂੰ ਕਿਹਾ ਭਾਈ ਕਲੱਬ ਜਾਣਾ ਵੀ ਤੁਹਾਨੂੰ ਸਹੀ ਲੱਗਦਾ ਜਾਂ ਕੀ ਆ ਚੀਜ਼ ਆ, ਹੈ ਕੀ ਆ ਅਸਲ ਵਿੱਚ, ਵੀ ਤੁਹਾਨੂੰ ਇਹ ਤੁਹਾਡਾ ਕਲਚਰ ਲੱਗਦਾ, ਉਹਨੂੰ ਫਿਰ ਆਪਣੇ ਧਰਮ ਦੀ ਆਈਡੀਓਲੋਜੀ ਦੱਸੀ ਦੀ ਆ। ਤਾਂ ਗੋਰੇ ਪਤਾ ਕੀ ਕਹਿੰਦੇ ਨੇ? ਅਸੀਂ ਤੁਹਾਡੀ ਆਈਡੀਓਲੋਜੀ ਦੀ ਬਹੁਤ ਰਿਸਪੈਕਟ ਕਰਦੇ ਆ, ਪਰ ਸਾਨੂੰ ਹੁਣ ਮਿਲਿਆ ਹੀ ਆਹ ਕੁਛ ਆ ਪਹਿਲਾਂ ਤੋਂ ਹੀ।
ਤੁਸੀਂ ਆਪਣੇ ਕੋਲ ਰੱਖੋ, ਤੁਸੀਂ ਆਪਣੇ ਕੋਲ ਰੱਖੋ ਆਪਦੇ,
ਹਾਂ ਨਾ, ਉਹ ਕਹਿੰਦੇ ਨੇ ਵੀ ਸਾਨੂੰ ਮਿਲਿਆ ਹੀ ਆਹ ਕੁਛ ਆ ਪਹਿਲਾਂ ਤੋਂ, ਅਸੀਂ ਇਹਦੇ ਵਿੱਚ ਚਲੇ ਗਏ, ਸੋ ਹਾਂ, ਪਰ ਅਸੀਂ ਤੁਹਾਡੀ ਪੂਰੀ ਰਿਸਪੈਕਟ ਕਰਦੇ ਆ।
ਉਹਦੇ ਚ ਹੈਪੀ ਆ।
ਤੇ ਸਾਡੀ ਕਮਿਊਨਿਟੀ ਇਹਨੂੰ ਸਮਝਾਓ, ਗਾਲਾਂ ਕੱਢਦੇ ਨੇ ਅੱਗੇ ਤੋਂ, ਇਹ ਕਹਿਣ ਦੀ ਬਜਾਏ ਵੀ ਬੰਦਾ ਤੂੰ ਗੱਲ ਵਧੀਆ ਕਰ ਰਿਹਾ।
ਕਰਦੇ ਆ, ਕਰਦੇ। ਨਹੀਂ ਨਹੀਂ, ਦੇਖੋ, ਗਾਲਾਂ ਨਹੀਂ ਕੱਢਦਾ ਕੋਈ ਬਾਈ
ਬਈ ਗੱਲ ਤੇਰਾ ਤੈਨੂੰ
ਹਾਂ, ਉਹ 90% ਬੰਦੇ ਗਾਲਾਂ ਹੀ ਕੱਢਦੇ ਨੇ।
ਜੀ, ਗਾਲਾਂ ਕਿਸੇ ਨੇ ਨਹੀਂ ਕੱਢੀਆਂ ਤੁਹਾਨੂੰ। ਉਹ ਚਲੋ ਜਿਹੜਾ ਕੱਢਦਾ ਕੱਢੀ
ਪ੍ਰਧਾਨ, ਮੈਂ
ਹਾਂ,
ਜਾਵੇ।
ਤੁਹਾਨੂੰ ਉਦਾਂ ਵੀ ਕਹਿੰਦਾ ਸੀ ਕਿ ਜੇ ਨਾਲ ਲੈ ਕੇ ਚੱਲੋਗੇ ਨਾ ਵੀ ਗੱਲ ਥੋੜਾ ਸਹਿਜੇ ਨਾਲ।
ਆਪਾਂ ਤੁਹਾਡੇ ਨਾਲ ਆਪਾਂ ਜੇ ਆਪਾਂ ਇਕੱਠੇ ਚੱਲਾਂਗੇ ਨਾ, ਇਹ ਕਹਿੰਦੇ ਹੁੰਦੇ ਨਾ ਕਾਫਲਾ ਬਣ ਜਾਂਦਾ ਹੁੰਦਾ।
ਹੁਣ ਤੁਸੀਂ ਜਿਮ ਦੇ ਵਿੱਚ ਬੈਠ ਕੇ ਤੁਸੀਂ ਵੀਡੀਓ ਪਾਣੇ, ਸਿੰਘ ਆਹ ਕਰਦੇ ਆ ਨਾ, ਮਿਹਨਤਾਂ ਕਰਦੇ ਆ, ਥੋੜਾ ਕੇਸ ਪਿਆ ਕੇਸ,
ਸਿੰਘ ਨੇ ਇੰਨੇ ਕਿਲੋ ਦਾ ਡੰਬਲ ਚੱਕ ਲਿਆ।
ਕੋਈ ਮਾੜੀ ਗੱਲ ਤਾਂ ਨਹੀਂ।
ਉਹ ਗੱਲ ਠੀਕ ਆ।
ਤੇ ਡੰਬਲ ਦਾ ਕੋਈ ਵੀ ਚੱਕ ਸਕਦਾ ਯਾਰ।
ਇੱਕ ਬੰਦਾ ਕਹਿੰਦਾ ਖੜੀ ਨਾ ਨਾ, ਜਿਹੜੇ ਸਿੰਗਰ ਨੂੰ ਮੈਂ ਕਹਿ ਰਿਹਾ, ਉਹ ਕਹਿੰਦਾ ਸੁੱਖਾ ਬਿੰਨਿਆ ਇੱਕ ਠੋਕ ਕੇ ਕਹਿਣਾ, ਉਹਨੂੰ ਮੈਂ ਕਹਿੰਦਾ ਜਿੰਮ ਲਾਈ ਦਾ ਇੱਕ ਠੋਕ ਕੇ ਕਹਿਣਾ।
ਹਾਂ ਹਾਂ, ਨਹੀਂ ਚੱਲ ਤੂੰ ਮੁੱਕ ਦੀ ਗੱਲ ਛੱਡ ਤੂੰ ਯਾਰ।
ਨਾ ਉਹ ਮਾੜੀ ਗੱਲ ਕੀ ਹੋ ਗਈ ਉਹ ਚ?
ਉਹ ਪ੍ਰਧਾਨ ਤੈਨੂੰ ਉਹੀ ਗੱਲਾਂ ਕਰਦਾ ਮੈਂ
ਹਾਂ,
ਆਪਾਂ ਉਹਨਾਂ ਨੇ ਜਾਣਾ ਹੀ ਨਹੀਂ ਯਾਰ, ਸਿੰਗਰਾਂ ਨਾਲ ਜਾਣਾ ਨਹੀਂ ਕਦੇ।
ਪਰ ਤੂੰ ਗੱਲ ਸੁਣ ਯਾਰ,
ਸ਼ੋ ਭਾਈ ਸਾਹਿਬ ਅੱਗੇ।
ਨਹੀਂ ਬਾਈ, ਜੋ
ਅਨੰਦਪੁਰ ਸਾਹਿਬ ਵਿਰਾਸਤ ਤੇ ਖਾਲਸਾ ਬਣਿਆ। ਤੂੰ ਕਹਿੰਦਾ ਹੀਰਾਂ ਤੇ ਸਾਡੀ ਵਿਰਾਸਤ ਨਹੀਂ, ਉੱਥੇ ਜਾ ਕੇ ਚੈੱਕ ਕਰ, ਉਹ ਦੱਸਦੇ ਇਤਿਹਾਸ ਉਹਨਾਂ ਦਾ।
ਹਾਂ ਹਾਂ, ਵਿਰਾਸਤ ਉਹ ਪਹਿਲਾਂ ਹੀ ਉਹਦੇ ਬਾਰੇ ਤਾਂ ਡਿਕਲੇਅਰ ਭਾਈ ਸਾਹਿਬ, ਉਹ ਹੈ ਉਹ ਗਲਤ, ਜਿਹੜੀ ਚੀਜ਼ ਸਾਡਾ ਹੈ ਉਹ ਨਹੀਂ ਵਿਰਾਸਤ।
ਵਿਰਾਸਤ ਤੇ ਖਾਲਸਾ ਦਾ ਕੀ ਮਤਲਬ ਆ ਯਾਰ? ਫਿਰ ਬੰਦ ਕਰਾਣਾ, ਉਹ ਬੰਦ ਕਰਾ, ਜਵਾਕਾਂ ਨੂੰ ਪਤਾ ਲੱਗੇ ਨਾ ਵੀ ਕੀ ਚੀਜ਼ ਆ ਉਹ।
ਮੈਂ ਕੱਲਾ ਕਰਾ ਦਾਂ, ਮੈਂ ਕੱਲਾ ਕਰਾ ਦਾਂ, ਮੈਂ ਕੱਲਾ ਕਰਾ ਦਾਂ।
ਤੁਸੀਂ ਸਿੰਗਰਾਂ ਬਾਰੇ ਬੋਲਦੇ
ਕੱਲਾ ਫੇਰ
ਹਾਂ,
ਆ, ਕੋਈ ਗਾਣੇ ਉਹਨੂੰ ਹਟ ਗਏ,
ਸਿੰਗਰ, ਉਹ
ਖੜ ਜਾ।
ਸੌਂਗ ਉਹਨੂੰ ਹਟ ਗਏ।
ਸਿੰਗਰ ਦਾ ਨਿੱਕੀ, ਉਹ ਨਹੀਂ ਨਹੀਂ ਯਾਰ, ਤੂੰ
ਹਾਂ ਗੱਲ,
ਉਹ ਨਹੀਂ
ਇੱਕ ਮਿੰਟ ਚੁੱਪ ਕਰ। ਸਿੰਗਰ ਦਾ ਨਿੱਕੀ ਮੋਟੀ ਚੀਜ਼ ਨੇ, ਉਹ ਤਾਂ ਉਦੋਂ ਖਤਮ ਹੋ ਜਾਣਗੇ ਜਦੋਂ ਉੱਤੇ ਵਾਲੀਆਂ ਮੱਛੀਆਂ ਵੱਢੇਗਾ।
ਹਾਂ ਹਾਂ ਹਾਂ, ਆ ਜਾ ਆ ਜਾ।
ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਬੰਦੇ ਨੇ ਉਹਨਾਂ ਨੂੰ ਸੁਧਾਰ, ਜਿਹੜੀ ਦਮਦਮੀ ਟਕਸਾਲ ਆ ਉਹਨੂੰ ਸੰਭਾਲ।
ਭਾਈ ਸਾਹਿਬ, ਤੁਸੀਂ ਕਿਉਂ ਨਹੀਂ ਕਰਦੇ? ਤੁਸੀਂ ਕਿਉਂ ਨਹੀਂ ਕਰਦੇ?
ਤੂੰ ਮੈਂ ਤੈਨੂੰ ਲੈ,
ਅਸੀਂ ਇਹੀ
ਆ ਵੀ ਵੀਰ ਨੇ,
ਤੂੰ ਅਸੀਂ ਜ਼ਿੰਮੇਵਾਰੀ ਨਹੀਂ ਲੈਂਦੇ ਦੁਨੀਆਦਾਰੀ ਦੀ, ਸਾਨੂੰ ਕੀ ਲੋੜ ਆ?
ਜ਼ਿੰਮੇਵਾਰੀ ਨਹੀਂ ਲੈਂਦੇ, ਅਸੀਂ ਨਹੀਂ ਲੈ ਰਹੇ।
ਮੈਂ ਸਿੰਗਰਾਂ ਦੀ ਚੱਕੀ ਆ, ਮੈਂ ਉਹ ਕੰਮ ਕਰਦਾ ਰਹਿਣਾ।
ਤੈਨੂੰ ਮੈਂ ਗਾਰੰਟੀ ਦਿੰਦਾ, ਤੂੰ ਦੋ ਤਿੰਨ ਵੀਡੀਓ ਢੱਡਰੀਆਂ ਵਾਲੇ ਬਾਬਿਆਂ ਤੇ ਅਟੈਕ ਹੋਇਆ ਹੋਇਆ ਕਿ ਇਹਨੇ ਦਮਦਮੀ ਟਕਸਾਲ ਨੇ ਸ਼ਰੇਆਮ ਜ਼ਿੰਮੇਵਾਰੀ ਲਈ।
ਹਾਂ, ਲਈ ਆ।
ਤੂੰ ਦੋ ਵੀਡੀਓ ਪਾ ਲੈ, ਤੈਨੂੰ ਦਿਖਾ ਦੇਣਗੇ ਉਹ ਤਾਰੇ ਤੈਨੂੰ ਵੀ, ਜੇ ਨਾ ਦਿਖਾਉਣ।
ਮੈਨੂੰ ਕੀ ਦਿਖਾਉਣਗੇ ਤਾਰੇ? ਮੈਂ ਗੱਲ ਸੁਣ, ਮੈਂ ਕਿਉਂ ਨਹੀਂ ਬੋਲ ਸਕਦਾ?
ਤੂੰ ਬੋਲ ਹੀ ਨਹੀਂ ਸਕਦਾ ਉਹਨਾਂ ਦੇ ਖਿਲਾਫ, ਤੂੰ ਬੋਲ ਹੀ ਨਹੀਂ ਸਕਦਾ ਉਹਨਾਂ ਦੇ ਖਿਲਾਫ।
ਜਦੋਂ ਉਦੋਂ ਹੋਇਆ ਅਟੈਕ, ਉਦੋਂ ਮੈਂ ਬੋਲਿਆ। ਮੈਂ ਪਹਿਲਾਂ ਗੱਲ ਸੁਣ,
ਤੈਨੂੰ ਪਤਾ ਤੂੰ ਉਸ ਬੰਦੇ ਨੂੰ ਹੱਥ ਪਾਉਣਾ ਜਿਹੜਾ ਤੈਨੂੰ ਕੁਝ ਕਵੇ ਨਾ, ਠੀਕ ਆ ਕਿ ਨਹੀਂ?
ਉਹ ਭਰਾ ਗੱਲ ਸੁਣ, ਜਿਹੜਾ ਮੈਨੂੰ ਇੱਕ ਗੱਲ ਦੱਸ ਦੋ ਵੀ ਸਿੰਗਰ ਸਹੀ ਨੇ,
ਕਿਉਂਕਿ ਤੂੰ ਇੰਨੇ ਜੋਗਾ ਹੈ ਨਹੀਂ। ਜੇ ਤੂੰ ਅਸੀਂ ਤਾਂ ਕਹਿੰਦੇ ਹੀ ਨਹੀਂ, ਤੈਨੂੰ ਕਿਹਾ ਕਿ ਨਹੀਂ ਸਿੰਗਰ ਸਹੀ ਆ?
ਫਿਰ ਰੌਲਾ ਕਾਹਦਾ ਫਿਰ?
ਗੱਲ ਇਹ ਆ ਵੀ ਤੂੰ ਬੋਲੇ ਬੰਦੇ ਨੂੰ ਹਰੇਕ ਪਤਾ ਕੀ,
ਮੁੱਦਾ ਤਾਂ ਰੌਲਾ ਤਾਂ ਇਸ ਗੱਲ ਦਾ।
ਮੈਂ ਕਦੇ ਕਿਹਾ ਹੀ ਨਹੀਂ। ਮੈਂ ਤਾਂ ਦੇਖ ਪ੍ਰਾਪਤੀ ਸੀ।
ਹਰ ਬੰਦੇ ਨੂੰ ਤੂੰ, ਤੇਰੇ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਸਿੰਘ ਨੇ ਉਹੀ ਗੁਰੂ ਦੇ ਨੇ, ਆਹ ਬਾਈ ਉਹਨੇ ਗੁਰੂ ਕੇ ਸਿੰਘ ਨਹੀਂ।
ਹਾਂ, ਕਦ ਕਿਹਾ, ਕਦ ਕਿਹਾ?
ਨਹੀਂ ਬੜੀਆਂ ਵੀਡੀਓ 'ਚ ਕਹਿੰਦਾ ਤੂੰ।
ਇੱਕ ਵੀ ਵੀਡੀਓ ਦਿਖਾ ਦੇ। ਨਾ ਦਿਖਾ ਦੇ, ਇੱਕ ਵੀ ਦਿਖਾ ਵੀਡੀਓ, ਇੱਕ ਵੀ ਗੱਲ।
ਤੇਰੀ ਹਰ ਗੱਲ ਦਾ ਅਰਥ ਇਹ ਨਿਕਲਦਾ। ਇੱਕ ਫੇਸਬੁੱਕ ਤੇ ਪੇਜ ਚੱਲਦਾ ਆ, ਮਨੁੱਖਤਾ ਸੇਵਾ ਸੁਸਾਇਟੀ ਵਾਲਾ
ਤੂੰ ਗਲਤ ਗੱਲ ਕੱਢ ਰਿਹਾ।
ਕਿਹੜੀ?
ਭਾਈ, ਜਿੱਡੀ ਸੇਵਾ ਉਹ ਕਰਦੇ ਨੇ, ਤੂੰ ਚਾਹੇ 20 ਸਾਲ ਲੱਗਿਆ ਰਹੇ, ਤੂੰ ਉਹ ਕਰ ਨਹੀਂ ਸਕਦਾ। ਉਹਨਾਂ ਵਾਲਾ ਕੰਮ।
ਵਧੀਆ ਗੱਲ ਆ, ਵਧੀਆ ਗੱਲ ਆ ਉਹ ਕਰਨ।
ਉਹਨਾਂ ਦੇ ਵਿੱਚ ਵੀ ਇੱਕ ਵੀ ਅੰਮ੍ਰਿਤਧਾਰੀ ਨਹੀਂ ਯਾਰ।
ਓ ਯਾਰ ਅਸੀਂ, ਤੂੰ ਕੀ ਕਹਿੰਦਾ
ਤੂੰ ਕਹਿੰਦਾ
ਹੈਂ?
ਵੀ ਹੁਣ ਅੰਮ੍ਰਿਤ ਨਾ ਛਕਣ ਮੁੰਡੇ?
ਮੈਂ ਇਹ ਨਹੀਂ ਕਹਿੰਦਾ, ਮੈਂ ਤੈਨੂੰ ਇਹ ਦੱਸਦਾ ਵੀ ਤੂੰ ਜਿਹੜੀ ਇਹ ਕਹਿੰਦਾ ਵੀ ਅੰਮ੍ਰਿਤ ਛਕੋ, ਅੰਮ੍ਰਿਤ ਛਕੋ, ਜਿਹਨਾਂ ਨੇ ਛਕੇ ਹੋਏ ਨੇ ਪਹਿਲਾਂ ਉਹਨਾਂ ਦਾ ਉਹ ਕਰ ਲਾ ਜਾ ਕੇ।
ਫਿਰ ਮਾੜੀ ਗੱਲ ਆ, ਮਾੜੀ ਗੱਲ ਆ ਯਾਰ, ਅੰਮ੍ਰਿਤ ਛਕਣ ਲਈ ਨਾ ਕਹੀਏ ਕਿਸੇ ਨੂੰ।
ਵਿਧੀ ਤੇ ਵਿਧੀ ਹੁੰਦੀ ਹੈ, ਵਿਧੀ ਹੁੰਦੀ ਹੈ ਜਿਹੜੇ
ਕੋ ਬਈ ਤਰੀਕਾ ਹੁੰਦਾ ਇੱਕ ਕਹਿਣ ਦਾ,
ਹਾਂ ਹਾਂ
ਇਹਦਾ ਮਤਲਬ ਇਹ ਨਹੀਂ ਹੈਗਾ ਵੀ
ਅੰਮ੍ਰਿਤ ਛਕਾਉਂਦੇ ਆ।
ਤਰੀਕਾ ਹੁੰਦਾ ਕਹਿਣ ਦਾ ਇੱਕ।
ਭਾਈ ਸਾਹਿਬ, ਮੈਂ 27, ਗੱਲ ਸੁਣ, ਮੈਂ 27 ਮਈ ਨੂੰ ਵੀਡੀਓ ਪਾਈ ਆ।
ਜਿਨ੍ਹਾਂ ਨੇ ਨਹੀਂ ਛਕਿਆ ਉਹ ਬੰਦੇ ਪਾਗਲ ਨੇ।
ਮੈਂ ਕਿਹਾ ਵੀ ਸਾਨੂੰ ਸੰਗਤ ਵੱਲੋਂ ਬਹੁਤ ਫੀਡਬੈਕ ਮਿਲੀ ਆ ਵੀ ਤੇਰਾ ਕੰਮ ਸਹੀ ਆ, ਵੀ ਜਿਹੜਾ ਤਰੀਕਾ ਆ ਉਹ ਸਾਨੂੰ ਸਹੀ ਨਹੀਂ।
ਤਰੀਕਾ ਗਲਤ ਆ,
ਹਾਂ ਤੇ
ਗਲਤ ਆ ਤਰੀਕਾ।
ਤਰੀਕਾ ਗਲਤ ਆ, ਇਹ ਮੈਂ ਵੀ ਕਹਿਣਾ ਤਰੀਕਾ ਗਲਤ ਆ।
ਮੈਂ ਹਾਂ ਵੀਡੀਓ ਦੇ ਵਿੱਚ
ਤੁਹਾਡੀ ਜੌਬ ਵਧੀਆ ਆ, ਤਰੀਕਾ ਗਲਤ।
ਨਹੀਂ, ਮੁੱਦਾ ਬਹੁਤ ਸੋਹਣਾ ਚੱਕਿਆ, ਮੁੱਦਾ ਬਹੁਤ ਸੋਹਣਾ ਸੀਗਾ, ਉਹ ਸਾਰੇ ਕਰਦੇ।
ਮੈਂ ਵੀਡੀਓ ਦੇਖੋ, ਮੈਂ ਵੀਡੀਓ ਦੇ ਵਿੱਚ ਉਹਦੇ ਵਿੱਚ ਗੱਲ ਕਹੀ ਆ, ਮੈਂ ਕਿਹਾ ਵੀ ਸੰਗਤ ਦੇ ਚਰਨਾਂ 'ਚ ਸੀਸ ਨਵਾ ਕੇ ਮਾਫੀ ਮੰਗਦਾ, ਠੀਕ ਆ, ਵੀ ਜਿਹੜੀ ਉਹ ਮੈਨੂੰ ਕਹਿੰਦੇ ਨੇ ਵੀ ਤੂੰ ਭਾਈ ਗਲਤ ਕੰਮ ਕਰ ਰਿਹਾ, ਵੀ ਤੂੰ ਅਗਰੈਸਿਵ ਨਾ ਹੋਇਆ ਕਰ।
ਹਾਂ
ਮੈਂ ਕਿਹਾ ਠੀਕ ਆ, ਮੈਂ ਸੰਗਤ ਦੀ, ਸੰਗਤ ਪ੍ਰਮਾਤਮਾ ਸਮਾਨ ਆ, ਅਸੀਂ ਸੀਸ ਨਵਾ ਕੇ ਮਾਫੀ ਮੰਗਦੇ ਆ, ਗੱਲ ਨਿਬੜੀ। ਮਗਰ ਰਹਿ ਗਈ ਕੀ ਗੱਲ?
ਹਾਂ ਹਾਂ, ਇੱਥੇ ਸਹੀ ਹੈ।
ਇਹ ਤਾਂ ਮੈਂ ਆਪਾਂ ਤਾਂ ਇਹ ਗੱਲ ਕਰਦੇ ਵੀ ਜਿਵੇਂ ਹੁਣ ਜੇ ਆਪਾਂ ਇਕੱਲੇ ਇਕੱਲੇ ਕਰੀਏ, ਉਹਨਾਂ ਨਾਲ ਲੈ ਕੇ ਚੱਲਣ ਤੇ
ਹਾਂ ਭਾਈ ਸਾਹਿਬ, ਭਾਈ ਸਾਹਿਬ ਨਾਲ ਲੈ ਕੇ ਚੱਲ ਰਿਹਾ, ਤੁਸੀਂ ਗੱਲ ਦਾ ਮਤਲਬ ਹੀ ਹੋਰ ਕੱਢ ਰਹੇ ਹੋ। ਇਹਨੇ ਕਿਹਾ ਕਿ ਕੇਸਾਂ ਦੀ ਗੱਲ ਕੀਤੀ ਵੀ ਤੂੰ ਕੇਸਾਂ ਵਾਲਿਆਂ ਨੂੰ ਭੇਡਾਂ ਬੱਕਰੀਆਂ ਕਹਿਣਾ।
ਹਜੇ ਤੱਕ
ਮੈਂ ਗੱਲ ਕਲੀਅਰ ਕੀਤੀ ਵੀ ਮੈਂ ਵੀਡੀਓ 'ਚ ਕੀ ਗੱਲ ਕਹਿ ਰਿਹਾ, ਵੀ ਕਈ ਮੁੰਡੇ ਕਹਿ ਦਿੰਦੇ ਨੇ ਕੇਸ ਕਟਾ ਲਈ, ਕਟਾ ਲਓ ਕੋਈ ਗੱਲ ਨਹੀਂ, ਸਿੱਖੀ ਦਿਲ 'ਚ ਚਾਹੀਦੀ ਆ। ਉਹਨੂੰ ਕਹਿ ਰਿਹਾ ਭਾਈ ਦਸ਼ਮੇਸ਼ ਪਿਤਾ ਤੋਂ ਸਿਆਣੇ ਨਾ ਬਣੋ। ਉਹ ਉਹਨਾਂ ਨੇ ਕਿਹਾ ਕਿ ਬਿਨ ਸ਼ਸਤਰਨ ਕੇਸੋਂ ਨਰ ਭੇਡ ਜਾਨੋ, ਉਹ ਤਾਂ ਭੇਡ ਸਮਾਨ ਕਹਿ ਰਹੇ ਨੇ ਵੀ ਤੁਹਾਨੂੰ ਬੇਨਤੀ ਆ ਤੁਸੀਂ ਕੇਸ ਰੱਖੋ। ਜਾ ਕੇ ਇਹ ਕਹਿ ਰਹੇ ਨੇ, Gurjant Singh ਕਹਿੰਦਾ ਆਹ ਬੰਦੇ ਗਲਤ ਨੇ ਜੀ ਜਿਹੜੇ ਕੇਸ ਕਟਾਉਂਦੇ ਨੇ, ਤਾਂ ਗੱਲੇ ਤੁਸੀਂ ਗੱਲੇ ਬਦਲਤੀ
ਗੱਲ ਨਹੀਂ ਬਦਲੀ। ਤੈਨੂੰ ਮੇਰੇ
ਇੱਥੇ ਜਿਨ੍ਹਾਂ ਨੇ ਵੀ ਅੰਮ੍ਰਿਤ
ਗੱਲ ਨਹੀਂ
ਦੂਜੇ ਗੱਡੀ
ਛਕੇ ਨੇ, ਕਿਸੇ ਨੇ ਵੀ ਇਹੋ ਜਿਹੀਆਂ ਗੱਲਾਂ
ਬਦਲੀ ਯਾਰ ਤੇਰੀ ਗੱਲ।
ਗੱਡੀ ਦਾ ਉਹਦੇ ਤੁਹਾਨੂੰ
ਕਰਕੇ ਸੁਣ ਕੇ ਨਹੀਂ ਛਕੇ।
ਹੈ।
ਮਨ ਦੇ ਵਿੱਚ ਪਤਾ ਨਹੀਂ ਕਦੋਂ ਕਿਸੇ ਦੇ ਸਿੱਖੀ ਦਾ ਬੂਟਾ ਲੱਗਿਆ,
ਹਾਂ
ਇਹ ਤਾਂ ਕਿਸੇ ਨਾਲ ਲੈ ਕੇ ਚੱਲਣ
ਅਗਲੇ ਅਗਲੇ ਹੋ ਗਏ।
ਇਹ ਬੰਦੇ ਸਾਰੇ ਕਲੀਨ ਸ਼ੇਵ
ਹੁਣ
ਠੀਕ ਆ।
ਸੀ,
ਹਾਂ
ਦੂਜੀ ਗੱਲ ਆ, ਉਸ
ਇਹ ਬੰਦੇ ਪਹਿਲਾਂ ਸਾਰੇ ਕਲੀਨ
ਅੱਜ ਬਹੁਤ ਇੱਥੇ ਐਡੀਲੇਡ ਦੇ ਵਿੱਚ ਜਿੰਨੇ ਵੀ ਹੈਗੇ ਮੋਸਟਲੀ।
ਤੋਂ ਬਹੁਤ ਨੇ ਯਾਰ, ਬਹੁਤ ਨੇ।
ਅਸੀਂ ਸੱਤ ਦੇ ਆਏ ਹੋਏ ਆ, ਸਾਰੇ ਜਾਣੇ ਸੱਤ ਦੇ ਇਕੱਠੇ ਆਏ ਹੋਏ ਆ।
ਆ ਫੇਰ ਤੂੰ ਥੋੜੇ ਦਿਨ ਹੋਏ ਪਹਿਲਾਂ ਵੀਡੀਓ ਪਾਈ ਕਿ ਤੈਨੂੰ ਗੋਰੀ ਮਿਲੀ ਤੇ ਉਹ ਕਹਿੰਦੀ ਆ ਕਿ ਮੈਂ 40 ਡਾਲਰ ਪਿੱਛੇ।
ਆ ਕਿੱਡੀ, ਹਾਂ ਗੱਲ ਸੁਣ, ਮੈਂ ਬਦਨਾਮ ਨਹੀਂ ਕਰ ਰਿਹਾ।
ਓ ਯਾਰ ਤੂੰ ਸਾਰੇ ਸਰਦਾਰਾਂ ਨੂੰ ਬਦਨਾਮ ਕਰਦਾ ਪਿਆ, ਤੂੰ ਐਵੇਂ ਮਾਰੀ ਜਾਂਦਾ।
ਉਹ ਪਤਾ ਕੀ ਕਹਿੰਦੀ ਸੀ? ਕਹਿੰਦੀ ਮੇਰੀ
ਜੇ ਉਹਨੇ ਤੇਰੇ ਫੋਨ ਦੇ ਵਿੱਚ ਵੀ ਟਾਈਪ ਕੀਤਾ, ਤੂੰ ਉਸ ਚੀਜ਼ ਦਾ ਸਕਰੀਨਸ਼ਾਟ ਲੈ ਸਕਦਾ ਸੀ ਵੀ ਗੋਰੀ ਨੇ ਮੈਨੂੰ ਇਹ ਕਹਿੰਦਾ, ਇਹ ਬਾਈ ਕਹਿੰਦਾ ਵੀਡੀਓ ਦੇ ਵਿੱਚ।
ਭਾਈ ਸਾਹਿਬ ਨਾ ਨਾ ਟੈਕਸੀ ਦੇ ਵਿੱਚ ਖੜ ਜਾ, ਵੀਡੀਓ ਬਣਦੀ ਆ ਨਾ ਟੈਕਸੀ ਦਾ, ਤੂੰ ਕਢਾ ਲਾ ਜਾ ਕੇ ਏਆਈਟੀ ਤੋਂ, ਏਆਈਟੀ ਤੋਂ ਕਢਾ ਲਾ।
ਇੱਕ ਮਿੰਟ ਖੜ ਜਾ, ਉਹ ਰੋਕਦਾ ਜਾ ਮੈਨੂੰ ਗੱਲ, ਤੂੰ ਮੇਰੀ ਗੱਲ ਤਾਂ ਕਲੀਅਰ ਕਰ ਲੈਣ ਦੇ। ਕਹਿੰਦਾ ਵੀ ਉਹ ਗੋਰੀ ਬੋਲੀ ਨਹੀਂ, ਵੀ ਕੈਮਰਾ ਲੱਗਿਆ ਸੀ, ਆਡੀਓ ਰਿਕਾਰਡ ਹੁੰਦੀ ਹੈ ਟੈਕਸੀ ਦੇ ਵਿੱਚ, ਉਹਨੇ ਮੇਰੇ ਫੋਨ ਤੇ ਟਾਈਪ ਕੀਤਾ। ਇਹ ਬੰਦਾ ਸਕਰੀਨਸ਼ਾਟ ਲੈ ਸਕਦਾ ਸੀ ਕਿ ਨਹੀਂ?
ਅੱਜ ਗੱਲ ਗਲਤ ਕੋਈ ਵੀ ਲਿਖਿਆ ਉਹਨੇ। ਹਾਂ ਠੀਕ ਆ, ਹਾਂ ਹਾਂ, ਉਹ ਸਕਰੀਨ ਮੇਰੇ ਤਾਂ ਮੋਬਾਈਲ ਤੇ ਲਿਖ ਰਹੀ ਆ, ਮੈਂ ਉਹਦਾ ਕੀ
ਇਹ ਗੱਲ ਕਰਨੀ ਜ਼ਰੂਰੀ ਸੀ ਵੈਸੇ?
ਚਲੋ
ਤੇ ਤੇਰੇ ਮੋਬਾਈਲ ਤੇ ਲਿਖਿਆ ਤੇ ਤੂੰ ਹੀ ਲੈਣਾ ਸੀ ਸਕਰੀਨਸ਼ਾਟ।
ਮੇਰੀ ਮੌਤ ਨਾ ਨਾ, ਉਹ ਤਾਂ ਗੱਲ ਸੁਣ,
ਲੈ
ਜਰੀ ਕਮ ਲੇਟ ਹੋਇਆ ਲੇਟ।
ਸਕਰੀਨਸ਼ਾਟ ਇਹਦਾ ਕੀ ਸਕਰੀਨਸ਼ਾਟ ਮੰਨੂਗਾ ਕੋਈ ਵੀ ਮੈਸੇਜ ਦੇ ਵਿੱਚ, ਕੋਈ ਮੈਸੇਜ ਬਾਕਸ ਦੇ ਵਿੱਚ ਲਿਖ
ਜੇ ਮੈਂ ਚੱਲ ਯਾਰ ਗੱਲ
ਜ਼ਰੂਰੀ ਆ ਇਹ ਵੀ ਆਪਾਂ ਗੱਲ ਸ਼ੇਅਰ ਕਰਨੀ ਹੀ ਸੰਗਤ ਨਾਲ?
ਰਿਹਾ। ਭਾਈ ਸਾਹਿਬ ਗੱਲ ਸ਼ੇਅਰ ਕਿਉਂ ਕੀਤੀ?
ਤੂੰ ਫੇਸਬੁੱਕ ਤੇ ਪਾਤੀ,
ਰੀਜ਼ਨ
ਬੜੀ
ਸਾਰੇ ਬੰਦਿਆਂ ਨੂੰ ਤੂੰ ਬਦਨਾਮ ਕਰ ਰਿਹਾ, ਬਦਨਾਮ ਹੀ
ਆ ਜਾ। ਨਾ ਨਾ ਬਦਨਾਮ ਨਹੀਂ, ਉੱਥੇ ਕੀ ਗੱਲ
ਇਹ ਪਤਾ ਕੀ, ਇਹ ਤੇਰੇ
ਕਰ ਰਿਹਾ ਤੂੰ।
ਉਹਨੇ ਕੀ ਕਿਹਾ? ਉਹ ਕਹਿੰਦੀ ਮੈਂ ਜਿਹੜਾ ਗੱਲ, ਉਹ ਭਾਈ ਗੱਲ ਕਲੀਅਰ ਕਰ ਲੈਣ ਦੇ।
ਨਾਲ ਇਕੱਲੇ ਨਾਲ ਨਹੀਂ ਹੋਇਆ, ਜਿੰਨੇ ਵੀ ਸਿੰਘ ਤੇ ਟੈਕਸੀਆਂ ਕਰਾਉਂਦੇ ਸਭ ਨਾਲ ਹੋ ਲਿਆ, ਠੀਕ ਹੈ, ਸਾਰਿਆਂ ਨਾਲ ਹੋ ਲਿਆ, ਠੀਕ ਆ।
ਉਹ ਕੀ ਕਹਿ ਰਹੀ, ਗੱਲ
ਪਰ ਤੇਰੇ ਮਨ ਕੋਈ ਡੰਡ ਨਹੀਂ ਪਾਉਂਦਾ, ਸਿੱਧੀ ਗੱਲ ਇਹ ਆ।
ਹਾਂ
ਕਲੀਅਰ ਕਰਨ ਦੇ। ਉੱਥੇ ਮੈਂ ਕਹਿ ਕੀ ਰਿਹਾ, ਉੱਥੇ ਗੱਲ ਕੀ ਕਹੀ ਆ ਵੀ ਉਹ ਕਹਿੰਦੀ ਮੈਂ ਪੱਗਾਂ ਵਾਲਿਆਂ ਨੂੰ ਤਾਂ ਗਲਤ ਹੀ ਬਹੁਤ ਮੰਨਦੀ ਸੀ, ਵੀ ਮੈਨੂੰ ਇਹੋ ਜਿਹੀ ਚੀਜ਼ ਆਫਰ ਕਰ ਦਿੰਦੇ ਨੇ।
ਲੈ
ਉਹ ਜਦੋਂ ਮੈਂ ਕਿਹਾ ਵੀ ਉਹਦੀ ਚਲੋ ਹੈਲਪ ਕੀਤੀ, ਉਹਨੇ ਕਿਹਾ ਵੀ ਮੈਂ ਰਿਸਪੈਕਟ ਕਰੂੰਗੀ ਅੱਗੇ ਤੋਂ, ਵੀ ਮੈਨੂੰ ਪਤਾ ਨਹੀਂ ਸੀ ਵੀ ਤੁਹਾਡਾ ਧਰਮ ਕੀ, ਉਹ ਤਾਂ ਸਾਨੂੰ ਮੁਸਲਮਾਨ ਸਮਝ ਰਹੀ ਸੀਗੀ।
ਤੇਰੇ ਕਹਿਣ ਦਾ ਮਤਲਬ ਹੈ ਵੀ ਉਹ ਗਲਤ ਸੀਗੇ ਉਸ ਵੇਲੇ, ਪਰ ਜਦ ਤੋਂ ਤੈਂ
ਹਾਂ,
ਉਹ ਗਲਤ ਨਾ ਨਾ ਆਪ ਜਾਣੀ ਤੁਸੀਂ ਇਹ ਕਹਿੰਦੇ ਵੀ ਆਪਾਂ ਸਮਝਾਉਣਾ ਬੰਦ ਕਰ ਦਈਏ, ਕਿਸੇ ਨੂੰ ਤਾਂ ਭਰਾ ਬੋਲਣਾ ਹੀ ਪਊਗਾ।
ਸਮਝਾਇਆ ਤੂੰ ਸਹੀ ਹੋ ਗਿਆ।
ਕਿਸੇ ਨੂੰ
ਸਮਝਾ, ਠੀਕ ਆ।
ਜਿਹੜੀਆਂ ਗੱਲਾਂ ਤੂੰ ਕਰਦਾ
ਤੇਰਾ ਮੁੱਦਾ ਤੁਹਾਡਾ ਵਧੀਆ।
ਆ ਕਹਿੰਦਾ ਅੱਧੇ ਐਡੀਲੇਡ ਦੇ ਸਰਦਾਰ ਮੁੰਡਿਆਂ ਨੇ ਉਹ $40 ਕਿਸੇ ਗੋਰੀ ਨਾਲ
ਨਾ, ਇਹ ਜਵਾਕ ਵੀ ਨਹੀਂ ਕਰਦੇ। ਇਹ
ਉਹ ਯਾਰ ਮੈਂ ਗੱਲ ਕਹੀ, ਦਿਖਾ ਦੇ ਵੀਡੀਓ ਚੁਣ ਵੀ, ਦਿਖਾ ਦੇ, ਦਿਖਾ ਦੇ।
ਕੀਤਾ। ਵੀਡੀਓ ਜਦੋਂ ਇਹ ਕਹਿੰਦਾ ਵੀ ਗੋਰੀ ਐ ਕਹਿ ਕੇ ਗਈ ਆ ਵੀ ਮੇਰੇ ਨਾਲ ਸਾਰੇ ਮੁੰਡਿਆਂ ਨੇ ਉਹ ਕੀਤਾ $40 ਤੇ।
ਉਹ ਕਹਿੰਦੀ ਮੈਨੂੰ ਵੀ ਬਹੁਤ ਇਹੋ ਜਿਹੇ ਟੱਕਰੇ ਨੇ ਪਹਿਲਾਂ ਵੀ ਜਿਨ੍ਹਾਂ ਨੇ ਮੈਨੂੰ ਆਹ ਚੀਜ਼ ਕਹੀ ਆ ਵੀ ਜੇ ਤੇਰੇ ਕੋਲ ਕਿਰਾਇਆ ਨਹੀਂ ਹੈਗਾ ਸਾਨੂੰ ਦੱਸ ਕੀ ਦਿੰਨੀ ਆ ਤੂੰ ਭਾਈ ਇਹਦੇ ਬਦਲੇ ਦੱਸ।
ਉਹ ਸੀਨ
ਹਾਂ ਠੀਕ ਆ, ਉਹ ਆਹ ਗੱਲ ਦੱਸੀ ਆ ਮੈਂ ਭਰਾ, ਗੱਲ ਨੂੰ ਤੋੜਿਆ ਮਰੋੜਿਆ ਨਾ ਕਰੋ, ਗੱਲ ਉਹ ਕਰੋ ਜੋ ਰਿਐਲਿਟੀ ਦੇ ਵਿੱਚ ਹੈਗੀ ਆ,
ਠੀਕ ਮੇਰੀ ਕੋਈ
ਗੱਲ ਕਰੋੜ ਦੇ ਮੋੜ ਦੇ ਤੇਰੀਆਂ ਕੀਤੀਆਂ ਗੱਲਾਂ ਤੇਰੇ ਨਾਲ ਕਰਦੇ ਆ।
ਤੋੜਦੇ ਮਰੋੜਦੇ ਹੋ ਨਾ। ਹਾਂ ਮੈਂ ਤੁਹਾਨੂੰ ਜਵਾਬ ਦੇ ਰਿਹਾ ਨਾਲ ਦੀ ਨਾਲ, ਕੋਈ ਗੱਲ ਨੂੰ ਟਾਰਗੇਟ ਤਾਂ ਕਰੋ ਕਿਸੇ ਨੂੰ ਵੀ, ਤੁਹਾਡੀ ਹਰੇਕ ਗੱਲ ਦਾ ਜਵਾਬ ਦਿੱਤਾ।
ਹਾਂ ਆਹੋ, ਤੇਰੇ ਨਾਲ ਉਹੀ ਤਾਂ ਗੱਲ ਕਰਦਾ ਵੀ ਤੂੰ ਕਹਿੰਦਾ ਤੂੰ ਯਾਰ ਤੂੰ ਛੱਡ, ਤੂੰ ਮੈਂ ਤੇਰੇ ਨਾਲ ਕਿਹੜੀ ਗੱਲ ਕਰਦਾ?
ਤੂੰ ਕੇਸਾਂ ਦੀ ਗੱਲ ਕੀਤੀ, ਤੂੰ ਕਗਲ, ਮੈਂ ਤੇਰੀ ਗੱਲ ਕਲੀਅਰ ਕਰ ਦਿੰਦਾ ਜਦ ਹੀ ਕਨਵਰਸੇਸ਼ਨ ਸ਼ੁਰੂ ਹੋਈ ਆ। ਤੂੰ ਗੱਲ ਕੀਤੀ ਕੇਸਾਂ ਗੱਲ, ਤੂੰ ਗੱਲ ਭਾਈ ਸਾਹਿਬ ਗੱਲ ਸੁਣ,
ਕਿੱਡਾ ਗੰਦ ਪਿਆ ਗੁਰਦੁਆਰੇ ਦੇ ਵਿੱਚ, ਤੂੰ ਇੱਥੇ ਹੀ ਚਲਾ ਜਾ, ਪ੍ਰਧਾਨ ਇੱਥੋਂ ਦੇ ਦਾਰੂ ਪੀਂਦੇ ਆ, ਕਰਾ ਤਾਂ ਬੰਦ ਕਰਾ ਕੇ ਦਿਖਾ।
ਅਕਾਲ ਤਖਤ ਆਪਣਾ ਆਜ਼ਾਦ ਨਹੀਂਗਾ।
ਤੂੰ ਗੱਲ ਕੀਤੀ ਕੇਸਾਂ ਦੀ, ਤੇਰੀ ਉਹ ਕਲੀਅਰ ਕੀਤੀ।
ਹਾਂ ਹਾਂ ਹਾਂ,
ਦੂਜੀ ਗੱਲ ਤੇ ਆ ਗਿਆ ਤੂੰ ਹੋਰ ਮੁੱਦਿਆਂ ਤੇ ਨਹੀਂ ਬੋਲਦਾ, ਤੇਰੀ ਉਹ ਗੱਲ ਵੀ ਕਲੀਅਰ ਕੀਤੀ। ਭਾਈ ਮੈਂ ਕੱਲਾ ਬੰਦਾ ਸਾਰੇ ਮੁੱਦਿਆਂ ਤੇ ਨਹੀਂ ਬੋਲ ਸਕਦਾ, ਤੁਸੀਂ ਵੀ ਬੋਲੋ ਬਾਕੀਆਂ ਤੇ, ਠੀਕ ਆ।
ਉਹ ਤੂੰ ਯਾਰ ਬੋਲਦਾ ਹੀ ਉੱਥੇ ਜਿੱਥੇ ਤੈਨੂੰ ਪਤਾ ਤੈਨੂੰ ਕੋਈ ਖਤਰਾ ਹੀ ਨਹੀਂ।
ਨਾ ਨਾ ਤੂੰ ਨਾ ਨਾ ਤੂੰ ਭਾਈ ਨਾ ਨਾ ਗੱਲ ਸੁਣ, ਸਿੰਗਰ ਗਲਤ, ਸਿੰਗਰ ਗੱਲ, ਸਿੰਗਰ ਸਹੀ ਨੇ
ਜੇ ਤੂੰ ਕਿਸੇ ਹੋਰ ਚੱਜ ਦੇ ਬੰਦੇ ਦੇ ਖਿਲਾਫ ਬੋਲਦੇ, ਤੇਰੀ ਇੱਥੇ ਚੰਗੀ ਤਰ੍ਹਾਂ ਜੁੱਤੀ ਪਾਉਣ ਤੇਰੇ ਬੰਦੇ ਫੜ ਕੇ। ਸਿੰਗਰ ਸਹੀ ਨੇ, ਮੈਂ ਤਾਂ ਮੰਨਦਾ ਯਾਰ, ਮੈਨੂੰ ਤਾਂ 1984 ਦਾ ਪਤਾ ਨਹੀਂ, ਜਦੋਂ ਬੱਬੂ ਮਾਨ ਦੀ ਫਿਲਮ ਵੇਖੀ ਉਦੋਂ ਪਤਾ ਲੱਗਿਆ ਵੀ 1984
ਜੇ ਸਿੰਗਰਾਂ ਦੀ ਗੱਲ ਨਹੀਂ ਕਰਦੇ ਪਈ।
ਤੁਸੀਂ ਪਤਾ।
ਵੀ ਹੋਇਆ।
ਅੱਛਾ ਭਾਈ ਸਾਹਿਬ, ਤੁਸੀਂ ਕਵੀਸ਼ਰਾਂ ਨੂੰ ਨਾ ਨਾ ਕਵੀਸ਼ਰ ਤੋਂ ਸਾਡੇ ਜੱਦੇ ਹੀ ਬੋਲਦੇ ਆਉਂਦੇ ਨੇ, ਕਵੀਸ਼ਰ ਤਾਂ ਸ਼ਰੇਆਮ ਨਾਂ ਲੈ ਕੇ ਵੀ ਬੋਲਦੇ ਨੇ, ਤੁਸੀਂ ਕਵੀਸ਼ਰਾਂ ਨੂੰ ਕਦੇ ਸੁਣਿਆ ਭਾਈ?
ਤੂੰ ਠੀਕ ਹੈ ਕਿ ਨਹੀਂ? ਅਸੀਂ ਤਾਂ ਸਾਨੂੰ ਤਾਂ ਪਤਾ ਹੀ ਨਹੀਂ, ਪਹਿਲਾਂ ਤਾਂ ਗਾਣੀ ਬੈਨ ਸੀ ਪੰਜਾਬ 'ਚ।
ਨਾ ਨਾ ਕਵੀਸ਼ਰ ਗਾਉਂਦੇ ਨੇ,
ਭਾਜੀ ਸਾਰੀ ਗੱਲ ਛੱਡੋ, ਅਸੀਂ
ਉਹ ਯਾਰ ਕਮਿਸ਼ਨਰਾਂ ਨੂੰ
ਕਵੀਸ਼ਰ ਤਾਂ ਸ਼ਰੇਆਮ ਗਾਉਂਦੇ ਨੇ।
ਬਾਹਰ ਵੀ ਕੰਮ ਕਰਦੇ
ਅੱਜ ਕੱਲ ਕੌਣ ਸਟੇਜ ਤੇ ਚੜ੍ਹਨ ਦਿੰਦਾ?
ਉਹੀ ਤਾਂ ਮਾੜੀ ਗੱਲ ਆ,
ਗੱਲ
ਮਾੜੀਆਂ ਮੋਟੀਆਂ
ਉਹੀ
ਇਹ ਆ,
ਮੜੀਆਂ ਦੇ।
ਮਾੜੀ ਗੱਲ ਆ।
ਮੁੱਕਦੀ ਇਹ ਆ ਵੀ ਕਿਤੇ ਇਹ ਨਾ ਸੋਚਣੀ ਵੀ ਤੂੰ ਸਿੰਘ ਆ ਵੀ ਇਹ ਮੋਨੇ ਤੇਰੇ ਨਾਲੋਂ ਇਹਨਾਂ 'ਚ ਸ਼ਰਧਾ ਘੱਟ ਆ ਮਹਾਰਾਜ ਦੇ ਲਈ, ਤੇਰੇ ਦਿਮਾਗ 'ਚ ਨਾ ਲਿਆਈ, ਕਿਉਂਕਿ ਜਿੱਡੇ ਜਿੱਡੇ ਕਾਰਨਾਮੇ ਪਹਿਲਾਂ ਅਗਲੇ ਮੋਨਿਆਂ ਨੇ ਕੀਤੇ ਨੇ ਤੇ ਬਾਅਦ 'ਚ ਜਾ ਕੇ ਸਿੰਘ ਬਣੇ ਨੇ, ਉਹ ਸੇਵਾ ਮੋਨਿਆਂ ਨੇ ਕੀਤੀ ਆ ਉਹ।
ਹਾਂ ਉਹ ਭਾਈ ਸਾਹਿਬ ਮੈਂ ਕਦ ਕਿਹਾ ਇਹ ਤਾਂ ਗੱਲ, ਇਹ ਤੁਹਾਡਾ ਪੁਆਇੰਟ ਕਲੀਅਰ ਨਾ। ਹਾਂ ਮੈਂ ਕਦ ਕਿਹਾ ਮੋਨੇ ਗਲਤ ਨੇ, ਇੱਕ ਵੀ ਵੀਡੀਓ ਦਿਖਾ ਦੇ। ਮੈਂ ਬਾਰ-ਬਾਰ ਭਰਾ ਤੂੰ ਉਹੀ ਗੱਲ ਚੱਕੀ ਜਾਂਦਾ,
ਯਾਰ ਤੂੰ ਉਹੀ ਗੱਲ ਕਹੀ ਜਾਣਾ ਵਾਰ-ਵਾਰ ਵੀ ਬਾਕੀ ਤਾਂ ਭੇਡਾਂ ਹੀ ਨੇ, ਕਹਿਣ ਦਾ ਮਤਲਬ ਤੂੰ ਭੇਡਾਂ ਕਹਿ ਰਿਹਾ ਨਾ।
ਕਦ ਕਿਹਾ ਉਹ ਕਦ ਕਿਹਾ ਨਾ ਦਾ, ਤੂੰ ਗੱਲ ਫੇਰ ਗਲਤ ਪਾਸੇ ਲਿਜਾ ਰਿਹਾ।
ਯਾਰ ਕਮਾਲ ਹੋ ਗਈ, ਇਹਨੂੰ ਸਮਝਾਓ
ਕਿੰਨੀ ਵਾਰ ਕਲੀਅਰ ਕਰਾਂ ਬਈ ਭਰਾ, ਗੱਲ ਸੁਣ ਮੇਰੀ, ਗੱਲ ਸੁਣ, ਗੱਲ ਸੁਣ। ਮੈਂ ਬਾਰ-ਬਾਰ ਕਹਿ ਰਿਹਾ ਵੀ ਭਾਈ ਜਿਹੜੇ ਕਹਿੰਦੇ ਨੇ ਦਿਲ 'ਚ ਸਿੱਖੀ ਚਾਹੀਦੀ ਆ, ਉਹਨੂੰ ਕਹਿੰਦਾ ਵੀ ਗੁਰੂ ਸਾਹਿਬ ਦੀ ਆਹ ਆਈਡੀਓਲੋਜੀ ਆ, ਤੁਸੀਂ ਉਹ ਅਪਣਾਓ, ਕੇਸਾਧਾਰੀ ਹੋਵੋ, ਫਿਰ ਨਾ ਹੋਵੇ ਭਾਈ ਸਾਹਿਬ, ਮੈਂ ਤਾਂ ਗੱਲ
ਉਹ ਕੋਈ ਨਹੀਂ ਹਲੇ ਤਿਆਰ ਹੈਗਾ, ਤੂੰ ਆਏ
ਯਾਰ ਗੱਲ
ਦੱਸ ਰਿਹਾ।
ਤਾਂ ਤੂੰ ਸਭ ਨੂੰ।
ਸੁਣ ਮੇਰੀ, ਜਿਵੇਂ ਤੁਸੀਂ ਫੇਸਬੁੱਕ ਤੇ ਮੈਂ ਕਰਦੇ ਆ ਨਾ, ਮੈਂ ਬੈਠ ਕੇ ਲੈਕਚਰ ਦੇ ਦਿੱਤਾ, ਬਾਈ ਦਾ ਨਹੀਂ ਤਿਆਰ ਹੈਗਾ, ਤੁਸੀਂ ਮੇਰੇ ਘਰੇ ਲੈਕਚਰ ਸੁਣ ਕੇ ਤਿਆਰ ਹੋ, ਇਹ ਨਾ ਟੁੱਟ ਰਿਹਾ।
ਹੂੰ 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 ਭਾਈ ਸਾਹਿਬ ਹਾਂ
ਤੁਹਾਨੂੰ ਆਈਡੀਆ, ਗੱਲ ਸੁਣੋ ਮੇਰੀ ਇੱਕ, ਤੁਸੀਂ ਇਹਦਾ ਫੋਨ ਨਹੀਂ ਚੱਕਦੇ।
ਭਾਈ ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ।
ਗੱਲ ਤਾਂ ਸੁਣੋ, ਟਾਈਮ ਨੂੰ ਕੁਛ ਨਹੀਂ ਐਡਾ ਹੈਗਾ।
ਹਾਂ
ਜੇ ਤੁਸੀਂ
ਮੈਨੂੰ
ਜੇ ਫੇਸਬੁੱਕ ਜੋਗਾ ਟਾਈਮ ਹੈਗਾ, ਸਾਰਿਆਂ ਵਾਸਤੇ ਟਾਈਮ ਹੁੰਦਾ
ਇੱਕ ਮਿੰਟ, ਇੱਕ ਮਿੰਟ,
ਫੇਸਬੁੱਕ ਜੋਗਾ ਉਹਨਾਂ ਕੇ ਟਾਈਮ ਹੁੰਦਾ, ਨਾ ਨਾ ਨਾ
ਬਾਈ, ਐਡੀ ਕੋਈ ਗੱਲ ਨਹੀਂ। 2-2 ਘੰਟੇ ਤੂੰ ਲਾਈਵ ਰਹੀ। ਮੈਂ
ਇੱਕ ਮਿੰਟ ਬਾਈ, 5
ਉਹਨਾਂ ਕੇ ਟਾਈਮ ਹੁੰਦਾ ਮੇਰੇ ਕੋਲ ਜਿੰਨਾ ਮੈਂ ਵਰਤ ਲੈਣਾ।
ਗੱਲਾਂ ਮਾਰਦਾ ਵੱਡੀਆਂ ਵੱਡੀਆਂ।
ਜਿਹੜੀ ਟੈਕਸੀ ਤੁਸੀਂ ਬੈਠੇ ਨੇ 5 ਸਾਲ ਉਹਦੇ ਵਿੱਚੇ ਬੈਠੇ ਨੂੰ ਹੋ ਗਏ, ਸਾਰਾ ਕੁਝ ਹੁੰਦਾ।
ਹਾਂ ਹਾਂ ਹੂੰ
ਜੇ ਤੁਸੀਂ ਠੀਕ ਹੈ, ਤੁਹਾਡਾ ਮੁੱਦਾ ਵਧੀਆ ਤੇ ਕਰਦੇ ਹੋ, ਠੀਕ ਹੈ। ਇੱਕ ਮਿੰਟ ਯਾਰ, ਜਿੰਨਾ ਮਰਜ਼ੀ ਹੋਵੇ ਯਾਰ, ਇੱਕ ਮਿੰਟ ਠੰਡਾ,
1,44,000 ਬੰਦਾ ਜੁੜਿਆ ਉਹਨੂੰ ਕੀ, ਹਾਂ ਹਾਂ ਉਹਦਾ ਕਿਹਦਾ ਕਿਹਦਾ ਜਵਾਬ ਦੇਵਾਂ ਮੈਂ, ਕੱਲਾ ਕੱਲਾ ਫੋਨ ਕਰਨ ਲੱਗਿਆ ਜੀ ਮੈਨੂੰ।
ਮੈਂ ਠੰਡਾ ਗੱਲ ਕਰਦਾ, ਗੱਲ ਤਾਂ ਸੁਣ ਲਓ।
ਹਾਂ ਹਾਂਜੀ ਦੱਸੋ।
ਦੱਸੋ।
ਠੀਕ ਹੈ?
ਦੱਸੋ, ਹਾਂ।
ਕਿ ਜਿੰਨਾ ਤੁਸੀਂ ਕਹਿੰਦੇ, ਜੇ ਹੁਣ ਇਹਨਾਂ ਨੂੰ ਨਾਲ ਲੈ ਕੇ ਨਹੀਂ ਚੱਲਾਂਗੇ, ਇਕੱਲੇ ਤੁਸੀਂ ਫੇਸਬੁੱਕ ਤੇ ਕਰੀ ਜਾਣਾ, ਇਹਦਾ ਕੀ ਫਾਇਦਾ ਹੋਣਾ? ਕਿੰਨੇ ਤੁਹਾਨੂੰ ਇੰਨਾ ਪਤਾ ਇੰਡੀਆ 'ਚ ਕਿੰਨੇ ਟੁੱਟ ਰਹੇ ਨੇ?
ਹਾਂ ਹਾਂ, ਚਲੋ ਅੱਗੇ ਹੁਣ ਮੈਂ ਗੱਲ ਦਾ ਜਵਾਬ ਦਵਾਂ।
ਅਜੇ ਮੇਰੇ ਨਾਲ ਵੀ ਜਿੰਨੇ ਹੈਗੇ ਮੁੰਡੇ ਇੱਕੋ ਗੱਲ ਪੁੱਛਦੇ ਆਹ ਯਾਰ, gurjant ਨਾਲ ਤੁਸੀਂ ਗੱਲ ਕਰੋ ਵੀ ਬਾਈ ਗੱਲ ਕੀ, ਇਹ ਏਦਾਂ ਕਾਹਤੋਂ ਬੋਲਦਾ?
ਹਾਂ, ਮੈਂ ਕਹਾ
ਦੇਖ, ਜੇ ਕੋਈ ਭਟਕ ਆਇਆ ਉਹਦੇ ਥੱਪੜ ਲਾ ਕੇ ਨਹੀਂ ਆਪਾਂ ਮੋੜ ਸਕਦੇ।
ਮੈਂ 27 ਤਰੀਕ ਨੂੰ ਵੀਡੀਓ ਪਾ ਦਿੱਤੀ, ਕਹਿ ਤਾਂ ਰਿਹਾ ਉਹਦੇ ਵਿੱਚ ਦਿੱਕਤ, ਉਸ ਤੋਂ ਬਾਅਦ ਚ ਵੀਡੀਓ ਦਿਖਾ ਦਿਓ।
ਉਹ ਯਾਰ ਵੀਡੀਓ ਵਾਲਾ ਤਾਂ ਕੀ ਤੂੰ ਖੁੱਲੇ, ਤੁਹਾਨੂੰ ਮੈਂ ਉੱਦਾਂ ਵੀ ਕਹਿੰਦਾ ਸੀਗਾ ਵੀ ਥੋੜਾ ਜਿਹਾ ਬਾਹਰ ਨਿਕਲ ਕੇ ਮਿਲੋ ਜੁਲੋ, ਕਿਸੇ ਦਾ ਕੋਈ ਸ਼ੰਕਾ ਉਹ ਦੂਰ ਕਰੋ ਤੁਸੀਂ।
ਉਹ ਭਾਈ ਸਾਹਿਬ, ਭਾਈ ਸਾਹਿਬ ਗੱਲ ਸੁਣੋ, ਤੁਸੀਂ ਕਹਿੰਦੇ ਹੋ ਪਰ ਮੈਂ ਬਾਰ-ਬਾਰ ਕਹਿਣਾ ਅਸੀਂ ਉਧਰ ਕਲਾਸਾਂ ਲਵਾ ਰਹੇ ਹਾਂ, ਠੀਕ ਆ? ਮੈਂ ਇੱਧਰ ਬੈਠਾ ਬੇਸ਼ੱਕ, ਜਥੇਬੰਦੀ ਉਧਰ ਬੱਚਿਆਂ ਦੀਆਂ ਕਲਾਸਾਂ ਲਾ ਰਹੀ ਆ।
ਉਹ ਚੱਲ ਤੁਸੀਂ ਹੁਣ ਇੱਧਰ ਫੇਸਬੁੱਕ
ਕੰਮ ਮਾੜਾ ਪਹਿਲਾਂ
ਕਿਹੜੀ
ਛੱਡ ਕੇ
ਮੈਨੂੰ ਦੱਸ ਦਿਓ, ਉਹ
ਜਥੇਬੰਦੀਆਂ ਦੀ ਤੂੰ ਗੱਲ ਕਰਦਾ ਯਾਰ?
ਕੰਮ ਤਾਂ
ਜਥੇਬੰਦੀ ਕਰ
ਜਥੇਬੰਦੀ ਬਣੀ ਕਿਵੇਂ ਆ? ਇੱਥੋਂ ਹੀ ਬਣੀ ਆ ਜੇ ਪ੍ਰਚਾਰ ਕੀਤਾ।
ਹੁਣ ਤੁਸੀਂ ਚੱਲ ਇੱਕ ਗੱਲ ਆਇਆ, ਚੱਲ
ਪ੍ਰਚਾਰ ਕੀਤਾ, ਪੈਸੇ ਇਕੱਠੇ ਕਰੀ ਜਾਂਦੇ ਆ ਲੋਕਾਂ
ਉਹ ਕੀ ਆ,
ਪੈਸੇ ਲੈਂਦੇ ਹੀ ਨਹੀਂ, ਜਥੇਬੰਦੀ ਦਾ ਅਕਾਊਂਟ ਹੀ ਹੈ ਨਹੀਂ, ਬੈਂਕ ਅਕਾਊਂਟ ਹੈ ਨਹੀਂ।
ਨੂੰ।
ਅਸੀਂ
ਜਾਣਦੇ
ਚਲੋ ਆਪਾਂ।
2006 ਚ ਆਇਆ ਤੇ ਭੈਣ ਚੋ ਟੌਪ ਦਾ ਗਰੁੱਪ ਛੱਡ ਕੇ ਆਇਆ ਸੀ।
ਕਿਹੜੀਆਂ ਗੱਲਾਂ ਮਾਰ ਦਿੰਦੇ।
ਸਾਡਾ ਗਰੁੱਪ ਭੈਣ ਚੋ ਸਾਰਾ ਪੰਜਾਬ ਮੰਨਦਾ ਸੀ। ਇਹਨਾਂ ਚੀਜ਼ਾਂ ਚੋਂ ਨਿਕਲ ਕੇ ਆਏ ਆ ਤੇ ਇੱਥੇ ਆ ਕੇ ਵੀ ਭੈਣ ਚੋ ਤਾਂ ਅੱਜ ਤੱਕ ਵੀ ਚੰਗੀ ਜੌਬ ਨਹੀਂ ਮਿਲ ਸਕਦੀ ਸਾਨੂੰ।
ਹੁਣ ਬਾਈ ਤੁਸੀਂ ਚੱਲ ਸਿੰਗਰਾਂ ਦੀ ਵੀ
ਭੈਣ ਚੋ ਦੇ ਇੰਨੇ ਕੇਸ ਪਏ ਹੋਏ ਨੇ, ਉੱਥੇ ਦੀ ਗੱਲ ਛੱਡ ਇੱਥੇ, ਠੀਕ ਆ, ਪਰ ਫੇਰ ਵੀ ਕਿਸੇ ਨਾ ਕਿਸੇ ਟਾਈਮ ਮਹਾਰਾਜ ਨੇ ਲਿਆਂਦਾ ਹੀ ਆ ਨਾ।
ਹਾਂ।
ਤੇ ਜੇ ਮੈਂ ਕਹਾਂ ਵੀ ਮੈਂ ਤਾਂ ਇਹੋ ਜਿਹੇ ਬੰਦੇ ਦੀਆਂ ਗੱਲਾਂ ਸੁਣ ਕੇ ਇੱਧਰ ਨੂੰ ਆਇਆ ਜਾਂ ਕਿਸੇ ਬਾਬੇ ਦੀਆਂ, ਨਾ, ਅਸੀਂ ਨਹੀਂ ਆਏ।
ਹਾਂ, ਨਾ ਗੱਲ ਕਲੀਅਰ ਕਰੋ ਭਾਈ ਸਾਹਿਬ, ਚਾਹੁੰਦੇ ਨਾ ਨਾ ਗੱਲ ਸੁਣ।
ਪਤਾ ਨਹੀਂ ਕੀ ਦਿਮਾਗ ਦੇ ਵਿੱਚ ਆ ਗਿਆ, ਅਸੀਂ ਆਏ ਆ ਗਏ। ਹੁਣ ਜੇ ਮੈਨੂੰ ਤੇਰੇ ਵਰਗਾ ਉਦੋਂ ਮਿਲ ਜਾਂਦਾ ਨਾ ਕੋਈ ਐਂ ਕਹਿਣੇ ਵਾਲਾ, ਮੈਂ ਨਹੀਂ ਆਉਣਾ, ਕੁਛ ਹੋ ਜਾਂਦਾ ਚਾਹੇ।
ਹਾਂ, ਉਹ ਭਾਈ ਸਾਹਿਬ ਜਾਣੀ ਜਿਹੜਾ ਗੁਰੂ ਸਾਹਿਬ ਦੀ ਗੱਲ ਨਹੀਂ ਸੁਣਨੀ ਉਹ
ਕਿਉਂ ਨਹੀਂ? ਇਹ ਗੱਲ ਤੂੰ ਕਿਵੇਂ ਕਹਿ ਸਕਦਾ ਮੈਂ ਨਹੀਂ ਸੁਣਦਾ? ਜੇ ਸੁਣੀ ਆ ਤਾਂ ਹੀ ਆਇਆ, ਪਰ ਮੈਨੂੰ ਕੋਈ ਸੁਣਾਉਣੇ ਵਾਲਾ ਵਿਚੋਲਾ ਨਹੀਂ ਸੀ ਵਿੱਚ ਸਾਲਾ।
ਭਾਈ ਸਾਹਿਬ ਨਾ ਨਾ ਹੋਈ, ਮੈਂ ਤੈਨੂੰ ਬਾਰ-ਬਾਰ ਕਹਿ ਰਿਹਾ ਕਿ ਭਾਈ ਤੁਸੀਂ ਇਹ ਸ਼ਬਦ ਦੇ ਖਿਲਾਫ ਹੋ, ਫਿਰ ਸ਼ਸਤਰ ਨੂੰ ਕੇਸਾਂ ਨਾਲ ਭੇਟ ਜਾਂਦੇ ਹੋ, ਫਿਰ ਹੈ ਕਿਹਦੇ ਵੱਲੋਂ, ਕਿਹੜੀ ਗੱਲ ਵੱਲੋਂ?
ਮੈਂ ਕਦੋਂ ਖਿਲਾਫ ਆ?
ਬਾਈ ਇਹ ਸਭ ਲੋਕ ਤੇ ਆ ਫਰਜ਼।
ਕਮਾਲ ਹੋ ਗਈ ਯਾਰ।
ਹਾਂ
ਜੇ ਹੁਣ ਚਲੋ ਇਹ ਗੱਲ ਆਪਾਂ ਲਾ ਵੀ ਲੈਂਦੇ ਨਾ, ਆਪਣੇ ਪੰਜਾਬ ਤੋਂ ਹੀ ਆਉਂਦਾ ਸਾਰਾ ਕੁਝ ਹਨਾ, ਤੇ ਸਾਰਿਆਂ ਨੂੰ ਹੋਣਾ ਚਾਹੀਦਾ।
ਹਾਂ, ਹੂੰ ਹੂੰ ਹਾਂ, ਧੱਕੇ ਨਾਲ ਭਾਈ ਸਾਹਿਬ ਆਪਾਂ ਕਿਹੜਾ ਕਿਸੇ ਦੀ ਬਾਂਹ ਫੜ ਕੇ ਕਹਿੰਦੇ ਆ, ਜਸਟ ਵੀਡੀਓ ਪਾਉਂਦੇ ਆ।
ਜੇ ਆਪਾਂ ਧੱਕੇ ਨਾ ਕਹੀਏ ਬਾਈ, ਇਹ ਬਾਂਹ ਪੜਨਾ ਅੱਜ ਇਹ ਵੀਡੀਓ ਦਾ ਇਫੈਕਟ ਇੰਨਾ ਕੁ ਹੁੰਦਾ ਹੈ, ਜੇ ਤੁਸੀਂ ਬਾਈ ਕਿਸੇ ਨਾਲ ਗੱਲ ਕਰੋ ਨਾ ਬਾਹਰ ਨਿਕਲ ਕੇ, ਤੁਹਾਨੂੰ ਪਤਾ ਲੱਗ ਜੂ ਵੀ ਬੰਦੇ ਕਹਿੰਦੇ ਕੀ ਆ।
ਹੂੰ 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 ਫਿਰ ਆਪਾਂ ਗੁਰਮਤਿ ਤੋਂ ਬਾਹਰ ਤਾਂ ਕੋਈ ਗੱਲ ਨਹੀਂ ਕੀਤੀ।
ਗੁਰਮਤਿ ਠੀਕ ਹੈ, ਤੁਹਾਨੂੰ ਇਹ ਵੀ ਕਹਿੰਦੇ ਵੀ ਮੁੱਦਾ ਵੀ ਸਾਡਾ ਸਾਰਾ ਕੁਝ ਸਹੀ ਸੀਗਾ, ਪਰ ਤੁਹਾਨੂੰ ਮੈਂ ਉਦੋਂ ਵੀ ਕਹਿੰਦਾ ਸੀਗਾ ਥੋੜਾ ਜਿਹਾ ਮਿਲੋ, ਕੁਝ ਕੰਮ ਇਹੋ ਜਿਹਾ ਕਰੀਏ।
ਹਾਂ ਹਾਂ, ਮੁੱਦਾ ਸਹੀ ਆ। ਹਾਂ, ਉਹ ਮੈਂ ਕਹਿੰਦਾ ਵੀ ਜਥੇਬੰਦੀ ਭਾਈ ਸਾਹਿਬ।
ਫੇਸਬੁੱਕ ਤੇ ਰੌਲਾ ਪਾਉਣ ਨੂੰ ਮੈਂ ਪਾਤਾ ਤਾਂ ਯਾਰ ਛੱਡ ਇੱਕ ਮਿੰਟ ਹੌਲੀ, ਰੌਲਾ ਪਾਉਣ ਨੂੰ ਫੇਸਬੁੱਕ ਤੇ ਜੋ ਮਰਜ਼ੀ ਕਰ ਲਈਏ, ਇਹਦਾ ਫਾਇਦਾ ਤਾਂ ਹੈ ਜੇ ਆਪਾਂ ਕੁਝ ਕਰੀਏ।
ਹਾਂ ਹਾਂ ਹਾਂ, ਹੂੰ ਹੂੰ ਹੂੰ।
ਹੁਣ ਹੈਗੇ ਆ ਸਿੰਘ ਇੱਥੇ ਕੁਲਜੀਤ ਸਿੰਘ।